ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਨੇੜੇ ਫਤਿਹਗੜ੍ਹ ਪੰਜਤੂਰ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋ ਜੋਗੇ ਵਾਲੇ ਤੋਂ ਪੰਜ ਕਿਲੋਮੀਟਰ ਦੀ ਦੂਰੀ, ਮਖੂ, ਜੀਰਾ, ਕੋਟ ਈਸੇ ਖਾਂ, ਧਰਮਕੋਟ ਕੋਈ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਇਹ ਕਸਬੇ ਆ, ਸ਼ਹਿਰ ਆ, ਬਿਲਕੁਲ ਨੇੜੇ ਤੇੜੇ ਤੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਆ ਚੋਟੀਆਂ। ਮੋਗਾ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ। ਸੋਨੂ ਵੀਰ ਦੇ ਕੋਲ ਆਏ ਆ ਤੇ ਅੱਜ ਦੋਸਤੋ ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਕੋਈ ਨੌ ਦਸ ਨੌ ਦਸ ਕੁ ਨਗ ਤੁਹਾਨੂੰ ਦਿਖਾਉਣੇ ਆ। ਮਾਲ ਵੱਡੀ ਗਿਣਤੀ ਦੇ ਵਿੱਚ ਹੁੰਦਾ ਹੈ, ਤਕਰੀਬਨ ਮੱਝਾਂ ਝੋਟੀਆਂ ਇਸੇ ਤਰ੍ਹਾਂ ਹੀ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਪਸ਼ੂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦਸ ਨਗ ਨੇ, ਇੱਕ ਅੱਧੀ ਵਹਿੜ ਤੁਹਾਨੂੰ ਦਿਖਾਵਾਂਗੇ, ਬਾਕੀ ਨੌ ਕੁ ਮੱਝਾਂ ਹੋਣਗੀਆਂ। ਮਾਲ ਵੈਸੇ ਸਾਰਾ ਸੋਇਆ ਸੋਇਆ ਹੁੰਦਾ, ਕੋਈ ਗੱਭਣ ਪਸ਼ੂ ਹੋਇਆ ਤੇ ਆਪਾਂ ਵਿੱਚੇ ਵੇਰਵਾ ਤੁਹਾਨੂੰ ਦੇ ਦਿਆਂਗੇ। ਅੱਜ ਤਰੀਕ ਦੋ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਅੱਠ ਸਾਢੇ ਅੱਠ ਕੁ ਵਜੇ ਦਾ ਟਾਈਮ ਆ। ਸੋ ਕੋਈ ਵੀ ਸੱਜਣ ਵੀਰ ਆ ਰਿਹਾ, ਠੀਕ ਆ ਜੀ, ਪਸ਼ੂ ਖਰੀਦਣ, ਸੋਨੂ ਵੀਰ ਨੇ ਵੀ ਬੇਨਤੀ ਕਰਨੀ ਹੈ ਤੇ ਆਪਾਂ ਵੀ ਕਰ ਦਿੰਦੇ ਆ ਵੀ ਭਰਾ ਮੇਰਾ ਇੱਥੇ ਆਣ ਕੇ ਇੱਕ ਟਾਈਮ ਚੋਗੇ, ਦੋ ਟਾਈਮ ਚੋਗੇ, ਤਸੱਲੀ ਕਰਕੇ ਮਾਲ ਲੈ ਕੇ ਜਾਓ। ਆਨਲਾਈਨ ਤੋਂ ਥੋੜਾ ਜਿਹਾ ਪਰਹੇਜ਼ ਕਰ ਲਓ ਤੇ ਬਹੁਤ ਵਧੀਆ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਕੋਈ ਲਾਂਭੇ ਲੈਣ ਦੇਣ ਵਾਲੀ ਗੱਲ ਗੁੰਜਾਇਸ਼ ਨਾ ਰਵੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੇ?
ਬੜੇ ਵਧੀਆ ਮਹਾਰਾਜ, ਠੀਕ ਠਾਕ ਆ?
ਹਾਂ, ਕਿਰਪਾ ਜੀ ਗੁਰੂ ਰਾਮਦਾਸ ਦੀ ਬੜੀ। ਨੌ ਮਈ ਆਪਣੇ ਕੋਲ ਦੋ ਗੱਭਣਾਂ ਤੇ ਇੱਕ ਗਾਂ ਜੀ, ਦਸ ਡੰਗਰ ਹੈ ਟੋਟਲ।
ਹਾਂਜੀ, ਤੇ ਕੋਈ ਬੇਨਤੀਆਂ ਬੁਨਤੀਆਂ ਫਿਰ ਉਹੀ ਆ
ਬੇਨਤੀਆਂ ਇਹ ਹੈ ਜੀ ਵੀ ਹੱਥ ਜੋੜ ਕੇ ਬੇਨਤੀ ਸਾਰੇ ਵੀਰ ਭੈਣ ਨੂੰ ਵੀ ਆਨਲਾਈਨ ਤੋਂ ਪਰਹੇਜ਼ ਕਰੋ, ਚੋ ਕੇ ਤਸੱਲੀ ਕਰਕੇ ਵੇਖ ਕੇ ਲਿਜਾਓ, ਸਹੀ ਲੱਗਦੀਆਂ ਲੈ ਜਾਓ, ਨਹੀਂ ਲੱਗਦੀਆਂ ਰਹਿਣ ਦਿਓ, ਠੀਕ ਹੈ ਜੀ।
ਆ ਬਿਲਕੁਲ ਜਾਂ ਬਿਲਕੁਲ
ਇਹ ਹੈ ਬੇਨਤੀ ਹੱਥ ਹੱਥ ਜੋੜ ਕੇ ਹਰੇਕ ਵਾਰੀ, ਠੀਕ ਹੈ ਜੀ। ਹਾਂ, ਮਗਰੋਂ ਲਾਮੇ ਦੇਣੇ ਇੱਕ ਦੂਜੇ ਨੂੰ ਔਖਾ ਹੋ ਜਾਂਦਾ ਸੰਧੂ ਸਾਹਿਬ ਜੀ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਆ ਬਿਲਕੁਲ ਗਲਤ ਗੱਲ ਹੈ ਬਾਅਦ ਵਿੱਚ।
ਹਾਂ, ਹੱਥ ਜੋੜ ਕੇ ਬੇਨਤੀ ਵੀਰਾਂ ਕੇ ਵੀ ਜੇ ਤੁਸੀਂ ਅੱਸੀ ਨੱਬੇ ਹਜ਼ਾਰ ਲੱਖ ਮੈਂ ਤੇ ਲਾ ਸਕਦੇ, ਪੰਜ ਸੱਤ ਸੌ ਦਾ ਤੇਲ ਫੂਕ ਲਿਆ ਕਰੋ, ਠੀਕ ਹੈ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਹਾਂ, ਕਿਉਂਕਿ ਇਸੀ ਮਾਲ ਫਿਰ ਸੰਧੂ ਸਾਹਿਬ ਇਹ ਵੇਚ ਕੇ ਆਪਾਂ ਨਵਾਂ ਲਿਆਉਣਾ ਹੁੰਦਾ, ਇਹਨਾਂ ਨੂੰ ਆਪਾਂ ਬੈਕ ਗਾਂਹ ਪਛਾਣੀ ਕਰਦੇ ਰਹਿਣਾ, ਵੇਖ ਕੇ ਲਿਜਾਣ ਆਪਦੀਆਂ, ਠੀਕ ਹੈ ਜੀ।
ਸਹੀ ਹੈ, ਸਹੀ ਹੈ, ਬਿਲਕੁਲ।
ਹਾਂ, ਕਰੀਏ ਸ਼ੁਰੂ ਜੀ ਆਪਾਂ।
ਲਓ ਵੀ ਵੱਡੀ ਗਿਣਤੀ ਦੇ ਵਿੱਚ ਪਸ਼ੂ ਆ, ਐਨੀਮਲ ਇੱਥੇ ਆਣ ਕੇ ਮੇਰਾ ਭਰਾ ਬੇਸ਼ੱਕ ਸਾਈ ਬਿਆਨਾ ਪਾ ਲਓ, ਨਹੀਂ ਪਾਉਣਾ ਸਿੱਧੇ ਵੀ ਆ ਜਾਓਗੇ ਤੇ ਸਿਲੈਕਟ ਕਰਕੇ ਲੈ ਜਾਓ ਜਿਹੜਾ ਵੀ ਪਸ਼ੂ ਐਨੀਮਲ ਪਸੰਦ ਆਊਗਾ ਤੁਹਾਨੂੰ।
ਵੀਡੀਓ ਬੰਦੀ ਵੀ ਘੱਟ ਯਾਰ। ਦੂਜਾ
ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ, ਇੱਕ niliravi ਦੀ ਮੱਝ ਦਿਖਾ ਦਿੰਦੇ ਆ, ਕੀ ਡਿਟੇਲ ਆ।
ਦੂਜਾ ਸੂਆ ਸੰਧੂ ਸਾਹਿਬ ਝੋਟੀ ਸੂਣ ਵਾਲੀ, ਇੱਕ ਹਫ਼ਤਾ ਲੈ ਜੂਗੀ।
ਦੋ ਗੱਭਣ ਆ, ਦੂਜਾ ਸੂਆ ਸੂਣ ਵਾਲੀ ਆ, ਹਫ਼ਤੇ ਕੁ ਦੀ ਅਜੇ ਨਰਮ ਆ।
ਹਾਂ ਹਾਂਜੀ, ਹਾਂ
ਬਾਕੀ ਮੂੰਹ ਮੱਥਾ ਤੁਹਾਨੂੰ ਇੱਕ ਵਾਰੀ ਪ੍ਰੋਪਰ ਦਿਖਾ ਦਿੰਦੇ ਆ। ਸਟੇਟ ਪਟਾ, ਅੱਖਾਂ ਪੇਲੀਆਂ, ਬਾਕੀ ਚਾਰੇ ਪੈਰ ਧੁੱਪੇ ਆ, ਜਿਵੇਂ ਗੱਲ ਕਰਦੇ ਆ ਆਪਾਂ ਨਿਸ਼ਾਨੀਆਂ ਦੀ, ਠੀਕ ਆ ਜੀ। ਚਾਰੇ ਪੈਰ ਧੁੱਪੇ ਆ, ਹਵਾਨੇ ਚੱਡੇ ਤੇ ਤੂੰ ਦੇ ਨਿਸ਼ਾਨ ਆ, ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਕ ਹਫ਼ਤਾ ਹਜੇ ਸਮਾਂ ਨਰਮ।
ਤੁਸੀਂ ਉਧਰ ਨੂੰ ਹੋ ਜਾਓ ਮਾੜੇ ਜੇ।
ਸੋ ਕਿਉਂਕਿ ਮਾਲ ਜ਼ਿਆਦਾ ਦੋਸਤੋ, ਇਸ ਕਰਕੇ ਜਿਹੜੀ ਸਟਾਰਟਿੰਗ ਆਪਾਂ ਹਰੇਕ ਪਸ਼ੂਆਂ ਦੀ ਗੱਲ ਹੀ ਕਰਦੇ ਆ ਵੀ ਚਵਾਈ ਚਵੂਈ ਦੇ ਸਾਰੇ ਪਸ਼ੂ ਓਕੇ ਆ। ਬਾਕੀ ਕੋਈ ਵੀ ਸੱਜਣ ਆਉਂਦਾ ਤੇ ਤਸੱਲੀ ਤੁਸੀਂ ਆਪਣੀ ਕਰਕੇ ਲੈ ਕੇ ਜਾਓ।
ਹਾਂ ਲੈ ਸੁੱਟ ਤੋਰੀ, ਮੈਂ ਦੂਜੀ ਤੋਰ ਤੁਰਦੀਆਂ ਨੇ ਮਗਰ ਮਾਰਨਾ ਪੈਂਦਾ ਯਾਰ।
ਕੱਲੇ ਕੱਲੇ ਪਸ਼ੂ ਤਾਂ ਨਹੀਂ ਪੁੱਛਾਂਗੇ ਵੀ ਚਵਾਈ ਕਿਹੋ ਜੀ ਆ, ਚੰਗੀ ਆ। ਵੈਸੇ ਕੋਈ ਡਿਫਾਲਟ ਹੋਇਆ, ਕੋਈ ਡਿਫੈਕਟ ਹੋਇਆ ਤੇ ਵਿੱਚ ਗੱਲ ਦੱਸੀ ਜਾਊਗੀ, ਠੀਕ ਆ ਜੀ।
ਲੋ ਜਾ ਲੋ ਜਾ, ਆਖੇਗਾ
ਸੋ ਵੈਸੇ ਐਨੀਮਲ ਸਾਰੇ ਸਾਫ ਸੁਥਰੇ ਆ, ਚਵਾਈਆਂ ਚਵੂਈਆਂ ਕਰਕੇ ਆਪਣੀਆਂ ਤਸੱਲੀਆਂ ਕਰਕੇ ਲਿਆਂਦੇ ਗਏ ਆ, ਠੀਕ ਆ ਜੀ।
ਸੰਧੂ ਸਾਹਿਬ ਜੀ। ਪਿੱਛੇ ਦੀ ਥਣਾਂ ਦੀ ਗਰੰਟੀ, ਦੁੱਧ ਪਤਾ ਨਹੀਂ ਇਹਨੇ ਬਾਰਾਂ ਦੇਣਾ ਜਾਂ ਦਸ ਦੇਣਾ, ਠੀਕ ਹੈ ਜੀ।
ਹਾਂ ਆ ਠੀਕ ਆ। ਤੇ ਇਹ ਸੋਨੇ ਕੀ ਮੁੱਲ ਬਈ?
ਮੁੱਲ ਸੰਧੂ ਸਾਹਿਬ ਇੱਕ ਪੰਦਰਾਂ, ਇੱਕ ਦਸ ਦੀ ਦੇ ਦਈਏ।
ਇੱਕ ਦਸ ਦੇ ਵੀ ਮਾਲ ਆਪਾਂ ਸੋਨੇ, ਚਲੋ ਡਿਮਾਂਡ ਤੁਹਾਡੀ ਜੋ ਵੀ ਹੋਊਗੀ, ਬਾਕੀ ਮੁੱਲ ਆਪਾਂ ਉਹੀ ਕਰਨਾ, ਦੋ ਚਾਰ ਸੌ ਮੌਕੇ ਤੇ ਮਾਨਤਾ ਨਹੀਂ।
ਹਾਂਜੀ। ਮੋਲ ਮੁੱਲ ਆਪਾਂ ਖਿੱਚ ਕੇ ਜੇ ਪਾਉਣਾ ਨੇੜੇ ਵਾਲਾ ਹੀ ਵੀ ਕੰਮ ਛੇਤੀ ਫੜ ਲਓ ਫੜ ਲਓ ਜੀ।
ਆ ਆ ਇੱਕ ਪੰਜ ਦੀ।
ਪੰਜ ਦੀ ਦੇ ਦਈਏ, ਇੱਕ ਦੀ ਇਹ ਕਰਾਉਣਾ ਮਾਨਤਾ ਨਾਲ।
ਬਾਕੀ ਹੋਰ ਕਰ ਦਈਏ ਜੀ, ਹੁੰਦਾ ਕਰੀਏ ਕਿ ਕਰ ਦਈਏ ਹੋਰ ਵੀ।
ਹਾਂਜੀ, ਵੇਖ ਲਓ ਜਿੰਨਾ ਕੁ ਤੁਹਾਨੂੰ ਸਹੀ ਲੱਗਦਾ ਕਰ ਲਓ ਆਪੇ,
ਹਾਂ, ਦੱਸ ਦੋ ਸੋਨੇ।
ਲੱਖ ਚੋਂ ਮਾਨਤਾਨ ਕਰ ਦਿਆਂਗੇ। ਠੀਕ ਹੈ ਜੀ, ਛੋੜ ਛੱਪਾ ਕਰਦੇ, ਚੰਗੀ ਹੈ, ਦਸ ਬਾਰਾਂ ਕਿਲੋ ਦੁੱਧ ਦਊਗੀ, ਫਿਰ ਆਪਾਂ ਦੱਸ ਦਿੰਦੇ ਦੀ।
ਠੀਕ ਆ ਜੀ। ਲਓ ਵੀ,
ਖੋਲ ਦੋ ਜੀ।
ਠੀਕ ਆ। ਲਓ ਵੀ, ਲੱਖੋਂ ਮਾਨਤਾਨ ਹੋ ਜਾਊਗਾ। ਠੀਕ ਆ ਜੀ।
ਹਾਂਜੀ।
ਬਾਕੀ ਮੱਝ ਚੰਗੀ ਆ, niliravi ਦੇ ਵਿੱਚ ਆ, ਸਿੰਗਲ ਹੱਡੀ ਆ, ਚੌੜਾ ਪਿੱਠ ਪੂੜਾ, ਪਤਲੀ ਬਿਲਕੁਲ ਚਮੜੀ। ਸੋ ਪਸੰਦ ਆਊਗੀ ਭਰਾਵਾਂ ਨੂੰ। ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਇੱਧਰ ਹੋਰ ਮੱਝ ਦਿਖਾ ਦਿੰਦੇ ਆ।
ਦੂਜਾ ਸੂਆ ਸੰਧੂ ਸਾਹਿਬ niliravi, ਦਸ ਦਿਨ ਲਊ ਝੋਟੀ।
ਇਹ ਵੀ ਗੱਭਣ ਆ ਗਈ ਹਨਾ।
ਹਾਂ, ਇਹ ਵੀ ਗੱਬਣ ਹੈ, ਬਾਕੀ ਗਾਂ ਸੋਇਆ ਮਾਲ ਆਊਗਾ ਸਾਰਾ।
ਠੀਕ ਆ ਵੀਰੇ, ਦੋ ਹੀ ਗੱਭਣ ਵੈਸੇ ਸਾਰੇ ਮਾਲ ਚੋਂ ਅੱਜ।
ਦੋ ਹੀ ਗੱਬ- ਹਾਂਜੀ ਹਾਂਜੀ ਦੋ ਗੱਬਣ।
ਲਓ ਵੀ, ਇਹ ਵੀ ਨੀਲੀ ਦੇ ਵਿੱਚ ਹੀ ਦੋਸਤੋ ਝੋਟੀ ਪੈਂਦੀ ਆ, ਦੂਜਾ ਸੂਆ ਸੂੰਦੀ ਇਹ ਵੀ ਕਰਮਾਂ ਵਾਲੀ। ਦਿਨ ਹਜੇ ਇਹਦੇ ਵੀ ਤਕਰੀਬਨ ਕੋਈ ਹਫਤਾ।
ਹਾਂ, ਦਸ ਦਿਨ ਲੈ ਜੂਗੀ ਸੰਧੂ ਸਾਹਿਬ, ਬਹੁਤ ਚੰਗੀ।
ਲਓ ਵੀ, ਦਸ ਕੁ ਦਿਨ।
ਜੇ ਤਾਂ ਕਰਮ ਵਾਲੀ ਗੱਬਣ ਵੇਖੀ ਠੀਕ ਨਹੀਂ, ਸਵਾ ਕੇ ਵੇਚ ਦਾਂਗੇ। ਠੀਕ ਹੈ ਜੀ।
ਠੀਕ ਹੈ ਬਈ।
ਹਾਂ, ਦੁੱਧ ਦੇ ਦੂਗੀ ਬਾਰਾਂ ਤੇਰਾਂ ਕਿਲੋ, ਬਹੁਤ ਚੰਗੀ ਝੋਟੀ ਹੈ ਜੀ।
ਹੂੰ ਲਓ ਵੀ, ਕਰੋ ਚੈੱਕ। ਠੀਕ ਆ ਜੀ। ਸੋ ਬਹੁਤ ਸੋਹਣਾ ਪਿੱਠ ਪੂੜਾ ਝੋਟੀ ਦਾ, ਇੱਕ ਸਾਰ ਪੱਧਰ ਲੇਵਾ। ਦੇਖੋ ਜੇ ਰਮਾਨ ਨਾਲ ਹੀ ਅੱਠ ਸੱਤ ਦਿਨ ਬੰਨੇ ਆ।
ਆਰਾਮ ਨਾਲ ਦਸ ਦਿਨ ਲੈ ਜਾਣੇ ਸੰਧੂ ਸਾਹਿਬ ਜੀ।
ਹਾਂ, ਲਿਓ ਲਿਓ ਲਿਓ।
ਲੈ
ਠੀਕ ਆ ਜੀ। ਬਿਲਕੁਲ ਛੋਟੀ ਸਿੰਗੀ ਆ, ਬਾਕੀ ਹਾਈਟ ਕੱਦ ਤਕਰੀਬਨ ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਝੋਟੀਆਂ 'ਚ ਹੀ ਆਉਂਦੀ ਆ।
ਠੰਡੀ ਬੜੀ ਸੰਧੂ ਸਾਹਿਬ, ਠੰਡੀ ਬਹੁਤ ਜ਼ਿਆਦਾ ਝੋਟੀ।
ਲਓ ਵੀ ਸੋਨੇ ਵੀਰੇ, ਚਲੋ ਬਾਕੀ ਤਾਂ ਤਸੱਲੀ ਆ, ਕਿਸੇ ਭਰਾ ਨੇ ਤਿੱਪ ਕੇ ਕਰ ਲੈਣੀ ਆ। ਗੱਭਣ ਝੋਟੀਆਂ ਨੇ ਆਪਣੇ ਕੋਲ ਜਿਹੜੀਆਂ ਮੱਝਾਂ ਦੋਵੇਂ, ਭਾਰ ਪਿੱਛੇ ਦੀ ਕੋਈ ਸਮੱਸਿਆ ਤੋਂ ਰਹਿਤ ਹੀ ਆ।
ਮੈਂ ਕਿਹਾ ਸੰਧੂ ਸਾਹਿਬ ਆਪਾਂ ਬੈਠੇ ਆ ਜੀ, ਕੋਈ ਵੀ ਨੁਕਸ ਹੋਵੇ ਕਿਸੇ ਤਰ੍ਹਾਂ ਦਾ ਇਹਨਾਂ।
ਠੀਕ ਆ ਵੀਰੇ, ਠੀਕ ਹੈ ਵੀਰੇ।
ਹਾਂਜੀ
ਲਓ ਵੀ, ਇਹਦਾ ਮੁੱਲ ਕੀ ਰਹੂਗਾ ਅੱਜ ਲੈਣ ਦੇਣ ਬਾਈ?
ਸਭ ਜੇ ਤਾਂ ਸੂਈ ਹੁੰਦੀ ਫਿਰ ਤਾਂ ਆਪਾਂ ਦੇਣੀ ਸੀ ਇੱਕ ਸਵਾ ਦੀ, ਇੱਕ ਵੀਹ।
ਹਾਂਜੀ, ਇੱਕ ਵੀਹ।
ਹਾਂਜੀ, ਇੱਕ ਪੰਦਰਾਂ ਦੀ ਦੇਣੀ ਹੈ ਸੰਧੂ ਸਾਹਿਬ ਜੀ, ਛੋਟ ਛਾਟ ਕਰ ਦਿਆਂਗੇ, ਹਜ਼ਾਰ ਕੋਈ ਛੱਡ ਦਿਆਂਗੇ।
ਹਾਂ, ਹੋਰ ਕਰੀਏ ਮਾਨ ਤਾਂ ਕਰ ਦਈਏ ਵਿੱਚ ਹੋਰ। ਹਾਂ ਹਾਂ,
ਹਾਂਜੀ, ਚੰਗੀ ਆ, ਭਾਵੇਂ ਸੂਈ ਮੈਂ ਕੋਈ ਲੈ ਜਾਏ। ਠੀਕ ਆ ਜੀ।
ਠੀਕ ਹੈ ਵੀਰੇ,
ਹਾਂ, ਆਪਾਂ ਨੂੰ ਕੋਈ ਕਾਹਲੀ ਨਹੀਂ ਵੀ ਆਪਾਂ ਗੱਬਾ ਨਾ ਦਵਾ ਤੱਕੀਆਂ, ਕੋਈ ਪਿੱਛੇ ਦਾ ਰੋਗ ਨਹੀਂ, ਦਸ ਬਾਰਾਂ ਕਿਲੋ ਦੁੱਧ ਝੋਟੀ ਦੇ ਦੂਗੀ।
ਠੀਕ ਹੈ।
ਹਾਂਜੀ, ਤੀਜੇ ਨੰਬਰ ਹਾਂਜੀ, ਇਹ ਚਾਰ ਪੰਜਾਂ ਦਿਨਾਂ ਦੀ ਸੂਈ, ਗਿਆਰਾਂ ਕਿਲੋ ਚੋਣ ਵਾਲਾ ਹੋਊਗਾ, ਦਸ ਦੀ ਤੋਲ ਕੇ ਦੇਣਾ ਜੀ।
ਲਓ ਵੀ, ਅੱਗੇ ਤੀਜੇ ਨੰਬਰ ਤੇ ਇਹ ਵੀ ਆਪਾਂ ਝੋਟੀ ਕੱਢ ਦੋ ਬਾਹਰ। ਅੱਛਾ, ਚੌ ਪੰਜਾਂ ਦਿਨਾਂ ਦੀ ਸੂਈ ਹੈ ਵੀ, ਦਸ ਕਿਲੋ ਤੋਲ ਕੇ।
ਹਾਂ, ਚੌਂ ਪੰਜਾਂ ਦਿਨਾਂ ਦੀ ਸੂਈ ਆ। ਹਾਂ, ਤੋਲ ਕੇ ਦੇਣਾ। ਆ ਬੱਚਾ ਜੀ ਇਹਦਾ ਪਤਾ ਨਹੀਂ ਕੱਟਾ ਕੱਟੀ, ਕੱਟਾ ਜੀ।
ਬਾਕੀ ਬੱਚਾ ਕੀ ਮਗਰ ਵੇਖ ਲਓ, ਮਾੜਾ ਕਰ ਦੋ ਸ਼ੋਰ, ਕੱਟਾ ਮਗਰ ਆ। ਠੀਕ ਆ ਜੀ।
ਹਾਂਜੀ
ਸੋ ਕੋਈ ਚੌ ਪੰਜਾਂ ਕੁ ਦਿਨਾਂ ਦਾ ਸੂਆ ਤੇ ਦੂਜੇ ਸੂਏ ਝੋਟੀ ਆ, ਬਾਕੀ ਤੁਹਾਡੇ ਸਾਹਮਣੇ ਆ। ਠੀਕ ਆ। ਤੇ ਦਸ ਕਿਲੋ ਜਿਹੜਾ ਤੋਲ ਕੇ ਸੋਨੂੰ ਆਂਦਾ ਵੀ ਦੇ ਦਿਆਂਗੇ ਦੁੱਧ, ਚਾਹੇ ਕੋਈ ਬੌਲੇ ਤੋਂ ਬਾਹਰ ਹੀ ਆਈ ਸਮਝ ਲਏ ਹਜੇ, ਕਿਉਂਕਿ ਪੰਜਾਂ ਚੌਂ ਦਿਨਾਂ ਦੀ ਸੂਈ ਆ ਸਾਰੀ। ਲਿਆਓ ਜੀ, ਲਿਆਓ। ਸੋਨੇ ਚਵਾਈ ਪੋਲੀ ਹੈ ਵੈਸੇ।
ਸੰਧੂ ਸਾਹਿਬ, ਇੱਕ ਨੰਬਰ ਚੋਣ ਨਹੀਂ ਕੋਈ ਮੈਂ ਮਾੜੀ।
ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਸਬਾਈ ਸਬੂਈ ਝੋਟੀ ਦੇ ਲੇਵੇ ਦੀ ਪੂਰੀ ਆ, ਮਗਰ ਕਟਾ ਮੇਲ ਕਾਫ, ਦੂਜਾ ਸੂਆ, ਕੋਈ ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ।
ਇਹ ਰਾਤ ਹੀ ਆਈਆਂ ਸੰਧੂ ਸਾਹਿਬ ਆਪਣੇ ਕੋਲ ਪੀੜੀ ਕਰ।
ਬਾਕੀ ਕੱਦ ਕੁੱਦ ਕਰਮ ਵਾਲੀ ਦਾ ਚੰਗਾ, ਕੋਈ ਛੋਟੀ ਜੀ ਨਹੀਂ ਗੀ, ਹਾਈਟ ਕੱਦ ਮੀਡੀਅਮ ਇਹਨਾਂ ਦੇ ਹੈਗੇ ਆ ਮੱਝਾਂ ਦੇ, ਵੀ ਵਿਚਲੇ ਮੇਲ ਆ ਸਾਰੀਆਂ ਮੱਝਾਂ ਦੇ। ਜਿਹੜੀ ਵੱਡੀ ਹੋਈ ਬਹੁਤੀ, ਉਹ ਤੁਹਾਨੂੰ ਵੱਡੀ ਵੀ ਨੋਟ ਕਰਾ ਦਿਆਂਗੇ।
ਚੋਣ ਬੜਾ ਸੰਧੂ ਸਾਹਿਬ ਜੀ, ਐਦਾਂ ਹੀ ਮੰਗਾ ਲਏ ਕੋਈ, ਆਪਣੀ ਫੁੱਲ ਗਰੰਟੀ ਹੋਊਗੀ।
ਹਾਂ, ਠੀਕ ਆ ਬਾਈ।
ਠੀਕ ਹੈ ਜੀ। ਇੱਕ ਬੇਨਤੀ ਹੋਰ ਹੱਥ ਜੋੜ ਕੇ ਵੀ ਮੱਝ ਉੱਥੇ ਜਾਣੀ ਜਿਹਨੇ ਵੀਰ ਨੇ ਪੈਸੇ ਪਾਏ, ਨਹੀਂ ਤਾਂ ਆਪਦੀ ਗੱਡੀ ਲੈ ਆਵੇ।
ਆਹ
ਠੀਕ ਹੈ ਜੀ।
ਆਹ
ਹਾਂ, ਹੱਥ ਜੋੜ ਕੇ ਵੀਰਾਂ ਅੱਗੇ ਬੇਨਤੀ ਆ। ਠੀਕ ਹੈ ਜੀ।
ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਤੁਹਾਨੂੰ ਕੀ ਮੰਗ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਸਵਾ ਦੀ ਦੇ ਦੇਗੀ।
ਸਵਾ ਦੀ।
ਹਾਂਜੀ।
ਇੱਕੋ ਇੱਕ ਗੱਲ ਉਹੀ ਬਸ ਵੀ ਸੌ ਦੋ ਸੌ ਮਾਨਤਾ ਨਹੀਂ ਵਿਚਾਰਾ ਵੇ ਵੀ ਆਉਣ ਦੀ ਥੱਲੇ ਹੋਰ।
ਵੀਹ ਦੀ, ਵੀਹ ਦੀ, ਅਠਾਰਾਂ ਦੀ ਦੇ ਦਾਂਗੇ।
ਚੱਲ ਨਵੀਂ ਝੋਟੀ ਆ ਕੋਈ ਭਰਾ।
ਅਠਾਰਾਂ ਦੀ, ਦਸ ਗਿਆਰਾਂ ਕਿਲੋ ਠੰਡਾ ਦੁੱਧ ਚੋਣਾ, ਰਾਤੀ ਆਈ ਜੇ ਦੋ ਦਿਨ ਰਹਿ ਗਈ, ਚੌਦਾਂ ਕਿਲੋ ਲਿਆਂਗੇ।
ਇੱਕ ਅਠਾਰਾਂ ਦੀ।
ਹਾਂ
ਲਓ ਵੀ ਇੱਕ ਅਠਾਰਾਂ ਦੀ ਇਹ ਦੋ ਸੌ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂ।
ਵਧੀਆ ਚੰਗੀ ਪਿਆਰੀ ਝੋਟੀ ਆ।
ਆ niliravi ਪਰਸੋਂ ਤੜਕੇ ਦੀ ਸੂਈ ਸੰਧੂ ਸਾਹਿਬ ਜੀ, ਅਗਲੀ ਆ ਗਈ।
ਤੇ ਅੱਛਾ ਜੀ,
ਤੇ ਜੇ ਮੰਨ ਲਏ ਕੋ ਸੂਏ ਚੌਥੇ ਮੰਨ ਲਿਆ, ਆਹ ਬੱਚਾ ਜੀ, ਨਾੜੂ ਵਾਲਾ ਬੱਚਾ ਵਿਖਾ ਦਿਓ ਨਾਲ।
ਆਹ ਬੱਚਾ ਆ ਗਿਆ, ਕੱਟੀ ਏ।
ਕਟਾਈ
ਲਓ ਜੀ, ਕੱਟਾ ਮਗਰ ਆ, ਠੀਕ ਆ। ਸੋ ਨਾੜੂ ਨਾਲ ਆ ਬੱਚਾ, ਤੁਸੀਂ ਦੇਖ ਲਓ। ਤੇ
ਵਿਖਾਇਆ ਜੇ ਮੈਂ ਮੜੀ ਬੱਗੀ ਮੁੱਛ ਸੰਧੂ ਸਾਹਿਬ ਵਿਖਾਓ ਚੰਗੀ ਤਰ੍ਹਾਂ।
ਹਾਂ, ਲਓ ਵੀ ਭਾਵੇਂ ਇਹਨੂੰ ਕੋਈ ਟੇਢੇ ਕੱਟ ਵਾਲੀ ਮੰਨ ਲਏ, ਇੱਕ ਪਾਸੇ ਮੂੰਹ ਸਫੇਦ ਆ ਕਰਮ ਵਾਲੀ ਦਾ।
ਹਾਂਜੀ।
ਤੀਜਾ ਸੂਆ,
ਤੀਜਾ ਸੂਆ ਮੰਨ ਲੈ, ਚੌਥਾ ਮੰਨ ਲੈ ਜੀ, ਆਪਦੀ ਸਮਝ ਲੈ।
ਤੀਜੇ ਦਿਨ ਦੀ ਸੂਈ ਆ, ਕਿੰਨਾ ਕੁ ਬੋਲਾ ਬੂਲਾ ਹੁਣ?
ਹਾਂ, ਤੇ ਨੌ ਦਸ ਕਿਲੋ ਬੋਲਾ ਤਿਆਰ ਰਹੀ ਹੈ ਥੱਲੇ।
ਨੌ ਦਸ ਕਿਲੋ।
ਹਾਂਜੀ।
ਲਓ ਵੀ ਨੌ ਦਸ ਕਿਲੋ ਬੋਲਾ, ਤੀਜਾ ਸੂਆ, ਮਗਰ ਇਹਦੇ ਕੱਟਾ ਮੇਲ ਕਾਫ। ਤੇ ਆਹ ਜਿਹੜਾ ਬਾਡੀ ਸਟਰਕਚਰ ਹੈ ਇਸ ਮੱਝ ਦਾ, ਸੋ ਚੱਡੇ ਚੁੱਡੇ ਦੀ ਵੈਸੇ ਪੱਧਰ ਵਿਖਾਈ ਦੇ ਰਹੀ ਆ। ਬਾਕੀ ਸੋਨੂੰ ਬੋਲੇ ਬੋਲੇ ਤੋਂ ਸਾਫ਼ ਕਰਕੇ ਚਵਾਈ ਬਿਲਕੁਲ ਇੱਕ ਸਾਰ ਆ, ਅਗਲੇ ਪਿਛਲੇ ਥਣਾਂ ਦੀ ਬਰਾਬਰ ਆ।
ਮੈਂ ਕਿਹਾ ਸੰਧੂ ਸਾਹਿਬ ਇੱਕ ਨੰਬਰ ਚੋਣ ਨਾ ਕੋਈ ਮੈਂ ਮਾੜੀ ਹੋਊਗੀ। ਮੈਂ ਕਿਹਾ ਮੋਗਾ ਹੀ ਆ ਜੀ।
ਠੀਕ ਆ ਬਈ।
ਚੱਲ ਪੁੱਤ। ਕਹਿੰਦੇ ਟੱਕਣ ਹੋਣੇ।
ਸੋ ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ।
ਮੈਂ ਕਿਹਾ ਬੜਾ ਸੰਧੂ ਸਾਹਿਬ, ਵੀਡੀਓ ਥੋੜੀ ਲੰਮੀ ਹੋ ਜਾਣੀ ਆ।
ਤੇ
ਬੱਚਾ ਬਿਲਕੁਲ ਨਾੜੂ ਤੇ ਵਿਖਾਓ, ਨਾੜੂ ਵਿਖਾਓ ਬੱਚੇ ਦਾ ਨਾਲ।
ਹਾਂ,
ਠੀਕ ਆ। ਬੜਾ ਚੋਣ ਚਾਣ ਮੈਂ ਨੂੰ ਦੁੱਧ ਬਾਰਾਂ ਕਿਲੋ ਦੇ ਦੀ, ਪਰ ਆਪਾਂ ਦੱਸਦੇ ਨਹੀਂ ਹੁੰਦੇ ਵੀ ਇਹਨੇ ਦੁੱਧ ਕਿੰਨਾ ਦੇਣਾ।
ਲਓ ਵੀ ਆਹ
ਹਾਂ, ਆਹ ਬੱਚਾ ਜੀ ਅੱਠ ਨੌ ਕਿਲੋ ਬੋਲਾ ਹੀ ਆ ਮੈਂ ਥੱਲੇ ਖੁੱਲਾ ਡੁੱਲਾ।
ਠੀਕ ਆ।
ਹਾਂ, ਜੇ ਉਹ ਮੰਨ ਲਾ ਝੂਠ ਵਾਲਾ ਵਪਾਰੀਆਂ ਵਾਲਾ ਫਿਰ ਦਸ ਬਾਰਾਂ ਹੀ। ਠੀਕ ਆ ਜੀ।
ਲਓ ਜੀ, ਠੀਕ ਆ, ਨਾੜੂ ਤੇ ਬੱਚਾ ਤੀਜਾ ਹੀ ਦੇਣਾ ਅੱਜ ਇਹਨੂੰ। ਤੇ ਨੀਲੀ ਅੰਗ ਪੱਖ ਦੇ ਵਿੱਚ ਦੋਸਤੋ, niliravi ਦੇ ਵਿੱਚ ਇਹ ਮੱਝ। ਬਾਕੀ ਨਿਸ਼ਾਨੀਆਂ ਬਹੁਤੇ ਭਰਾ ਕਹਿੰਦੇ ਆ ਵੀ ਚੱਡੇ ਚੁੱਡੇ ਲੇਵੇ ਤੇ ਦਾਗ ਨਿਸ਼ਾਨ ਹੋਵੇ, ਪੂਰੇ ਜਿਹੜੇ ਨਿਸ਼ਾਨ ਵੀ ਕਵਰ ਕਰਦੀ ਆ, ਅੱਖਾਂ ਵੀ ਬਿੱਲੀਆਂ ਨੇ, ਠੀਕ ਆ। ਲੈ ਵੀ ਸੋਨੂੰ ਵੀਰੇ, ਇਹਦਾ ਮੁੱਲ ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ ਇੱਕ ਪੰਦਰਾਂ ਹੀ ਦੇ ਦੇਈਏ।
ਇੱਕ ਪੰਦਰਾਂ ਦੀ।
ਹਾਂਜੀ।
ਬਸ ਉਹ ਕਰ ਦਈਏ, ਲੈ ਗਏ ਟਿਕਾਣੇ ਜਿਹੇ ਤੇ ਗੱਲ ਵੀ ਜਦੋਂ ਜਦ ਵਿੱਚੋਂ ਰਹਿ ਨਾ ਜਾਵੇ।
ਇੱਕ ਬਾਰਾਂ, ਇੱਕ ਇੱਕ ਬਾਰਾਂ ਦੀ ਦੇ ਦੇਈਏ।
ਬਾਕੀ ਇੱਕ ਬਾਰਾਂ ਦੀ।
ਹਾਂਜੀ।
ਲਓ ਵੀ ਇੱਕ ਬਾਰਾਂ ਦੀ ਦੋਸਤੋ, ਇੱਕ ਦਸ।
ਇੱਕ ਦਸ ਲੈਣਾ ਸੰਧੂ ਸਾਹਿਬ। ਹਾਂ, ਬਸ ਜਿਹੜੀ ਐਸ ਨਹੀਂ ਮੈਂ ਵਿਖਾਓ ਚੰਗੀ ਤਰ੍ਹਾਂ ਮੜੀ ਨੇੜੇ ਕਰਕੇ।
ਲਓ ਵੀ ਇੱਕ ਦਸ ਦੀ ਜਿਹੜੀ ਹਾਂ ਨਾ, ਠੀਕ ਆ ਜੀ।
ਹਾਂਜੀ।
ਬਾਕੀ ਲੇਵੇ ਲੂਵੇ ਦੀ ਵੇਖੋ ਕਰਮ ਵਾਲੀ।
ਆ ਵਿਖਾਇਆ ਲੈਵਾ ਮੜੇ ਚੰਗੀ ਤਰ੍ਹਾਂ।
ਸੋ ਮਾਰਨਿੰਗ ਦਾ ਟਾਈਮ ਆ ਕੋਈ ਅੱਠ ਸਾਢੇ ਅੱਠ ਵਜੇ ਦਾ। ਚਵਾਈਆਂ ਨੂੰ ਥੋੜੇ ਪਸ਼ੂ ਵੀਰ ਨੂੰ ਕਹਿ ਕੇ ਰਕਵਾਏ ਹੁੰਦੇ ਆ, ਕਿਉਂਕਿ ਭਰੇ ਥਣ ਜਿਹੜੇ ਸਾਰੇ ਭਰਾਵਾਂ ਨੂੰ ਪਸ਼ੂ ਨਜ਼ਰ ਆ ਜਾਣ।
ਮੈਂ ਤੇ ਆਪਾਂ ਸੰਧੂ ਸਾਹਿਬ ਚੋ ਕੇ ਸਾਰੀਆਂ ਵਿਖਾ ਸਕਦੇ, ਪਰ ਵੀਡੀਓ ਬੜੀ ਲੰਮੀ ਹੋ ਜਾਣੀ। ਠੀਕ ਹੈ।
ਉਹ ਵੀਡੀਓ ਦੀ ਲੈਂਥ ਵੱਧ ਜਾਂਦੀ, ਵੈਸੇ ਵੀ ਲੰਬੀ ਹੋ ਜਾਂਦੀ ਆ।
ਹਾਂ ਹਾਂਜੀ ਹਾਂਜੀ, ਔਖਾ ਜਾਂਦਾ।
ਜੇ ਇਹ ਕੰਮ ਕਰਨ ਬਹਿ ਗਏ ਫਿਰ ਤਾਂ ਵਾਕਈ ਫਿਲਮ ਬਣ ਜਾਣੀ ਛੋਲੇ
ਹਾਂ ਹਾਂ ਹਾਂ, ਫਿਲਮ ਪਰਸੋਂ ਦੀ ਮੈਂ ਆ ਸੂਈ ਸੰਧੂ ਸਾਹਿਬ, ਪਰਸੋਂ ਦੀ ਇਹ ਸੂਈ ਆ, ਦੂਜਾ ਸੂਆ ਝੋਟੀ ਪਰਸੋਂ ਤੜਕੇ।
ਹੈ। ਠੀਕ ਆ, ਦੂਜਾ ਸੂਆ ਪਰਸੋਂ ਦੀ ਸੂਈ ਆ, ਠੀਕ ਆ।
ਹਾਂ, ਉਹ ਬੱਚਾ ਜੀ ਉਹ ਬੈਠਾ ਕੱਟੀ।
ਹਾਂ ਠੀਕ ਆ, ਠਾ ਦੇ ਸੋਨੂੰ ਵੀਰੇ, ਬਾਅਦ ਵਿੱਚ ਵਿਖਾ ਦੇ।
ਆਵੇ ਕੱਟੀ। ਹਾਂਜੀ, ਆਓ। ਠਾ ਦੇਣੇ, ਠਾ ਦੇਣੇ ਸੰਧੂ ਸਾਹਿਬ, ਲਿਆਓ ਗੇੜਾ ਕਢਾ ਕੇ।
ਤੇ ਕੀ ਬੌਲੇ ਦੀ ਸਥਿਤੀ ਇਹਦੀ?
ਦਸ ਕਿਲੋ ਹੋਊਗਾ, ਨੌ ਦੀ ਫੁੱਲ ਗਾਰੰਟੀ ਹੋਊਗੀ ਜੀ।
ਲਓ ਵੀ ਨੌ ਦੀ ਗਾਰੰਟੀ ਤਸੱਲੀ ਰਹੂਗੀ, ਠੀਕ ਆ ਜੀ।
ਹਾਂ
ਦਸ ਕਿਲੋ ਹੋਵੇ ਨਾ ਹੋਵੇ ਤੇ ਬੌਲਾ ਇਹਦੇ ਥੱਲੇ ਰੈਡੀ ਆ। ਸੋ ਦੂਜਾ ਸੂਆ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ, ਸਿੰਗਲ ਹੱਡੀ ਆ। ਬਾਕੀ ਹਾਈਟ ਤਕਰੀਬਨ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਮੀਡੀਅਮ ਹਾਈਟ ਤੋਂ ਪਲੱਸ ਹੀ ਆ ਮੱਝਾਂ ਸਾਰੀਆਂ।
ਹਾਂਜੀ, ਕਿਹਾ ਦੀ ਗਾਂ ਦੇ ਦੇਣੇ ਤੈਨੂੰ, ਗਾਂ ਦੀ ਕਿਹੜੀ ਗੱਲ।
ਵੈਸੇ ਜਿੰਨਾ ਕੁ ਇਹਨਾਂ ਮੱਝਾਂ ਦੇ ਬਿਲਕੁਲ ਕੱਦ ਹਾਈਟ ਹੁੰਦੇ ਆ, ਠੀਕ ਆ ਜੀ, ਨਾ ਬਹੁਤੇ ਵੱਡੇ ਤੇ ਨਾ ਹੀ ਛੋਟੀ, ਦਰਮਿਆਨੀ।
ਪੀਂਦੇ ਪੀਂਦੇ ਪਾਣੀ ਪੀਂਦੇ ਕੋਈ।
ਕੋਈ ਨੀ, ਲਾ ਦਿਓ ਲਾ ਦਿਓ। ਇਹਦਾ ਤੁਹਾਨੂੰ ਮੁੱਲ?
ਹਾਂ, ਚਲ ਆ ਜਾਓ। ਸੰਧੂ ਸਾਹਿਬ, ਮੁੱਲ ਭਾਵੇਂ ਸਵਾ ਕਰ ਲਈਏ, ਇੱਕ ਸੋਲਾਂ ਲੈਣਾ ਆ ਜੀ ਇਹਦਾ।
ਹਾਂ, ਇੱਕ ਸੋਲਾਂ, ਠੀਕ ਆ ਵੀਰੇ, ਠੀਕ ਆ।
ਹਾਂ, ਛੋੜ ਛਾੜ ਕਰਨੀ ਖੁਸ਼ੀ ਨਾਲ ਇਹਦੇ ਜੀ, ਠੀਕ ਹੈ ਜੀ।
ਇੱਕ ਸੋਲਾਂ ਦੀ ਇਹ ਦੋਸਤੋ ਮਿਲੂਗੀ, ਠੀਕ ਆ।
ਹਾਂ, ਦਸ ਕਿਲੋ ਬੋਲਾ ਹੋਊਗਾ, ਨੌ ਦੀ ਫੁੱਲ ਗਾਰੰਟੀ ਹੈ, ਠੀਕ ਹੈ ਜੀ।
ਨੌ ਕਿਲੋ ਦੀ ਤਸੱਲੀ ਰਹੂਗੀ, ਬੌਲੇ ਦੇ ਵਿੱਚ ਹੀ ਆ ਕਰਮਾਂ ਵਾਲੀ। ਇੱਧਰ ਬੱਚਾ ਤੁਹਾਨੂੰ ਵਿਖਾ ਦਿੰਦੇ ਆ, ਮਗਰ ਕੱਟਾ ਮੇਲ ਹੀ ਆ।
ਹਾਂ, ਕੱਟੀ ਆਈ ਆਵੇ, ਨਾੜੂ ਵਾਲੀ ਨਾਲ ਵਿਖਾਓ ਜੀ ਇਹਦੀ।
ਲੈ ਵੀ ਮਗਰ ਕੱਟੀ ਆ, ਅੱਖ ਉੱਖ ਬਿਲਕੁਲ ਬਿੱਲੀ ਆ, ਠੀਕ ਆ ਜੀ। ਆ ਦੇਖੋ,
ਹੁਣ ਝੱਗਾ ਲੱਗ ਸਾਹਮਣੇ ਖੜਾ, ਅੰਦਰ ਵੜ ਜਾ ਜਾ ਕਹਿਆ।
ਸੋ ਨਾੜੂ ਨਾਲ ਆ ਬੱਚੇ ਦੇ। ਇਹ ਤੋਂ ਬਾਅਦ ਸੋਨੂੰ ਵੀਰੇ ਦੂਜਾ ਸੂਆ,
ਦੂਜਾ ਸੂਆ ਸੰਧੂ ਸਾਹਿਬ ਝੋਟੀ। ਹਾਂਜੀ, ਦਸ ਗਿਆਰਾਂ ਕਿਲੋ ਬੋਲਾ ਦੁੱਧ ਹੈ ਜੀ ਥੱਲੇ, ਗਿਆਰਾਂ ਕਿਲੋ ਹੋਊਗਾ ਚੋਣ ਵਾਲਾ।
ਠੀਕ ਆ, ਦੂਜਾ ਸੂਆ। ਅੱਜ ਕਿੰਨੇ ਦਿਨਾਂ ਦੀ ਸੂਈ ਆ?
ਦੂਜਾ ਸੂਆ, ਇਹ ਇੱਕ ਹਫ਼ਤੇ ਦੀ ਸੂਈ ਆ, ਬੱਚਾ ਜੀ ਆਵੇ ਬੈਠਾ ਇਹਦਾ।
ਲਓ ਵੀ ਇੱਕ ਹਫ਼ਤੇ ਦੀ ਸੂਈ, ਇੱਕ ਮਿੰਟ ਰੋਕ ਲਈ ਵੀਰੇ, ਇੱਕ ਹਫ਼ਤੇ ਦੀ ਸੂਈ ਆ, ਦੂਜਾ ਸੂਆ, ਮਗਰ ਕੱਟੀ ਇਹਦੇ, ਠੀਕ ਹੈ ਵੀਰੇ।
ਹਾਂਜੀ, ਮਗਰ ਕੱਟੀ ਆ ਜੀ। ਕੱਦ ਵਿਖਾਓ ਜੀ ਇਹਦਾ, ਚੋਣ ਬੜਾ ਚੋਣ ਮ- ਗਿਆਰਾਂ ਕਿਲੋ ਰਾਤੀ ਆਈਆਂ ਇਹ ਤੇ ਆ ਮੈਂ ਰਾਤੀ ਆਈਆਂ ਸੰਧੂ ਸਾਹਿਬ ਆਪਣੇ ਕੋਲ, ਠੀਕ ਹੈ ਜੀ।
ਆ ਕੱਦ ਬੁੱਤ ਪੂਰਾ ਵੱਡਾ। ਕਿੰਨਾ ਦੁੱਧ ਦੱਸਿਆ ਜੇ? ਠੀਕ ਆ ਠੀਕ ਆ ਠੀਕ ਆ।
ਹਾਂ, ਦਸ ਬਾਰਾਂ, ਉਹ ਤਾਂ ਬਾਰਾਂ ਬਾਰਾਂ ਦੱਸਦੇ, ਆਪਾਂ ਕਿਲੋ ਕਿਲੋ ਘੱਟ ਹੀ ਦੱਸਣਾ ਇਹਨਾਂ ਨੇ, ਠੀਕ।
ਲਓ ਤੇ ਦਸ ਹੀ ਦੱਸ ਕੇ ਦੇਣੀ ਆ।
ਹਾਂ, ਦਸ ਹੀ ਦੱਸ ਕੇ ਦੇਣੀ ਆ, ਠੀਕ।
ਲਿਓ ਕੱਢ ਲੈ ਵੀਰੇ।
ਹਾਂ, ਲਿਓ
ਦੂਜਾ ਸੂਆ ਝੋਟੀ ਸਾਹਮਣੇ ਕਰੋ ਚੈੱਕ ਜੀ। ਬਿਲਕੁਲ ਬਰੀਕੀ ਦੇ ਵਿੱਚ ਆ, ਪਤਲਾ ਫੇਸ ਆ ਕਰਮਾਂ ਵਾਲੀ ਦਾ ਤੇ ਸਿੰਗ ਉੱਪਰੋਂ ਬਿਲਕੁਲ ਗੁਲਾਈ ਦੇ ਵਿੱਚ ਆ। ਬਾਕੀ ਫੱਬਦੀ ਆ ਕੱਦ ਕਾਠ ਦੇ ਨਾਲ, ਥੋੜਾ ਜਿਹਾ ਜਿਹੜਾ ਸਿੰਗ ਉੱਪਰੋਂ ਘੁੰਮਿਆ ਪਰ ਹੈ ਗੁਲਾਈ ਦੇ ਵਿੱਚ ਆ। ਤੇ ਦਸ ਕਿਲੋ ਜਿਹੜਾ ਪੱਕਾ ਇਹਦੇ ਥੱਲੇ ਦੁੱਧ ਮੌਕੇ ਤੇ ਹਾਜ਼ਰ ਆ।
ਸੰਧੂ ਸਾਹਿਬ, ਉਹਨਾਂ ਬਾਰਾਂ ਦੇ ਕੇ ਕੱਲ ਕੱਲੀ ਆਪਾਂ ਨੂੰ, ਠੀਕ ਹੈ ਜੀ।
ਹਾਂ, ਬਾਕੀ ਚਲੋ ਦਿਹਾੜੀ ਡੰਗ ਦੇ ਵਿੱਚ ਆਇਆ ਪਸ਼ੂ।
ਉਹ ਤਾਂ ਬਾਰਾਂ ਦੇ ਆ, ਕਿਉਂਕਿ ਆਪਾਂ ਵਪਾਰੀ ਬੰਦੇ, ਆਪਾਂ ਕਿਹੜਾ ਚੋਣੀਆਂ ਧਾਰਾਂ ਮਾਰ ਕੇ, ਆਪਾਂ ਨੂੰ ਅੰਦਾਜ਼ਾ ਹੀ ਹੁੰਦਾ ਵੀ ਕਿਲੋ ਦੁੱਧ ਵੱਧ ਕੀ ਘੱਟ ਕੀ, ਠੀਕ ਹੈ ਜੀ।
ਹੂੰ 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 ਬਿਲਕੁਲ ਜੀ ਬਿਲਕੁਲ।
ਬਸ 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 ਬਸ,
ਲਓ ਜੀ, ਸੋ ਬਾਕੀ ਢਾਂਚਾ ਢੂੰਚਾ ਇਸ ਝੋਟੀ ਦਾ ਪੂਰਾ ਵੱਡਾ। ਹੁਣ ਸੰਭਲ ਕੇ ਬਾਈ ਮਾੜਾ ਜਿਹਾ ਹੌਲੀ ਤੋਰਨੀ ਹੈ।
ਕੋਣੀ ਕੋਣੀ ਹੋਰ ਆ ਬੱਚਾ ਸੰਧੂ ਸਾਹਿਬ ਇਹਦੀ ਕੱਟੀ,
ਤੇ ਕੱਟੀ ਚੰਗੀ ਪਲੀ ਪਲੀ ਤੇ ਕਿੰਨੇ ਟਾਈਮ ਦੀ ਦੱਸੀ ਹੈ?
ਆਹ ਕੱਟੀ ਦੋ ਢਾਈ ਕਿਲੋ ਦੁੱਧ ਦੇ ਸੰਧੂ ਸਾਹਿਬ ਇਹਦੇ ਅਗਲੇ ਗਾੜ ਚ, ਦਸਾਂ ਦੀ ਲਾ ਲੇ ਕੋਈ ਵੀਰ, ਬਾਰਾਂ ਦੀ ਲਾ ਲੇ, ਠੀਕ ਹੈ ਜੀ।
ਹਾਂ
ਹਾਂ, ਦੁੱਧ ਮੈਂ ਝੋਟੀ ਕੋਲੇ ਵੱਧ ਹੋਊਗਾ, ਪਰ ਆਪਾਂ ਉਹ ਦੱਸਦੇ ਭਾਵੇਂ ਅਗਲਾ ਕੰਡਾ ਲੈ ਆਵੇ, ਠੀਕ ਹੈ ਜੀ।
ਹਾਂ, ਚੰਗੀ ਪਲੀ ਸੰਭੀ ਕੱਟੀ ਆ।
ਹਾਂ, ਪਲੀਜ਼। ਹਾਂਜੀ
ਬਾਕੀ ਚਲੋ ਕਈ ਵਾਰ ਚੰਗੇ ਟੀਕੇ ਦਾ ਬੱਚਾ ਚੰਗਾ ਪਲ ਪਲਿਆ ਜੰਮਦਾ।
ਹਾਂਜੀ ਹਾਂਜੀ।
ਤੇ ਇਹ ਸੋਨੂੰ ਵੀਰੇ ਵੱਡੀ ਝੋਟੀ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ, ਮੁੱਲ ਤੇ ਜੇ ਪਾਸੇ ਹੁੰਦੀ ਡੇਢ ਦੀ ਸੀ, ਸਵਾ ਦੀ ਦੇ ਦੇਈਏ,
ਆਹ ਸਵਾ ਦੀ ਕਰਕੇ ਮਾਨਤਾਨ ਦਈਏ ਗੱਲ ਕੋਈ ਸਹੀ।
ਇੱਕ ਵੀਹ ਦੀ ਦੇ ਦੇਈਏ।
ਇੱਕ ਵੀਹ ਦੀ।
ਹਾਂਜੀ, ਅਠਾਰਾਂ ਲੈਣਾ ਸੰਧੂ ਸਾਹਿਬ।
ਚਲ ਝੋਟੀ ਵੱਡੀ ਆ, ਹੱਕ ਰੱਖਦੀ ਹੈ ਨਾ ਵੀ ਅਠਾਰਾਂ ਲੈਣਾ।
ਹਾਂ, ਛੋੜ ਛਾੜ ਕਰਨੀ ਵੀਰ, ਬਾਹਲੀਆਂ ਕਸਾਈਆਂ ਨਾ ਕਰਨ, ਹੱਥ ਜੋੜ ਕੇ ਬੇਨਤੀ ਹੈ ਵੀ ਇੱਥੇ ਵੇਖ ਕੇ ਆਣ ਕੇ ਤਸੱਲੀ ਕਰਕੇ ਲੈ ਜਾਓ, ਸਹੀ ਲੱਗਦੀਆਂ ਲੈ ਜਾਓ, ਨਹੀਂ ਲੱਗਦੀਆਂ ਰਹਿਣ ਦਿਓ, ਠੀਕ ਹੈ ਜੀ।
ਹਾਂ ਹਾਂ
ਆਨਲਾਈਨ ਤੋਂ ਮੁੜ ਕੇ ਲਾਮੇ ਲੈਣ ਬੜੇ ਔਖੇ ਸੰਧੂ ਸਾਹਿਬ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਲਓ ਵੀ ਇਹ ਇੱਕ ਅਠਾਰਾਂ ਦੀ ਝੋਟੀ ਮਿਲ ਜੂਗੀ, ਮਗਰ ਕੱਟੀ ਆ ਕਰਮਾਂ ਵਾਲੀ ਤੇ, ਠੀਕ ਆ ਜੀ। ਇੱਕ ਦੀਆਂ ਦੋ ਬਣੀਆਂ, ਠੀਕ ਆ। ਤੇ ਜਿੱਡਾ ਹਾਈਟ ਕੱਦ ਤਕਰੀਬਨ ਇਸ ਝੋਟੀ ਦਾ ਓਡਾ ਹੀ ਮਗਰ ਕੱਟੀ ਦਾ ਹੋਊਗਾ, ਇਹ ਗੱਲ ਗਰੰਟਡ ਆ, ਕਿਉਂਕਿ ਜੰਮਦਿਆਂ ਸਾਰੀ ਬੱਚੇ ਦੀ ਲੈਂਥ ਗਰੋਥ ਕਾਫੀ ਜ਼ਿਆਦੀ ਆ।
ਇੱਧਰ ਇੱਕ ਆਪਾਂ ਤੁਹਾਨੂੰ ਦੱਸਦੇ ਆ, ਨੰਬਰ ਛੇਵੇਂ ਤੇ ਆ ਤਕਰੀਬਨ, ਠੀਕ ਆ ਜੀ, ਛੇਵਾਂ ਨੰਬਰ ਆ।
ਸੰਧੂ ਸਾਹਿਬ ਦਸਾਂ ਦਿਨਾਂ ਦੀ ਸੂਈ ਆ, ਨੌ ਕਿਲੋ ਦੁੱਧ।
ਵੇਰਵਾ ਪਾ ਦਿੰਦੇ ਆਪਾਂ ਤੁਹਾਨੂੰ। ਆਹ ਮੱਝ ਦਾ ਕੀ ਵੇਰਵਾ ਸੋਨੂੰ?
ਇਹ ਦਸਾਂ ਦਿਨਾਂ ਦੀ ਸੂਈ ਸੰਧੂ ਸਾਹਿਬ, ਨੌ ਕਿਲੋ ਦੁੱਧ। ਝੋਟੀ ਲਿਆ ਫੜ ਕੇ ਝੋਟੀ, ਨੌ ਨੌ ਕਿਲੋ ਦੁੱਧ ਦੇਣ ਚਲੇ ਤੋਰੀ।
ਦਸਾਂ ਦਿਨਾਂ ਦੀ ਸੂਈ ਆ, ਨੌ ਕਿਲੋ, ਨੌ ਕਿਲੋ ਦੁੱਧ, ਦੂਜਾ ਹੀ ਸੂਆ।
ਦੂਜਾ ਲਾ ਲੇ, ਤੀਜਾ ਲਾ ਲੇ ਵੀਰ ਜੀ, ਅੱਜ ਸਮਝ ਲੈ।
ਕੀ ਬੱਚਾ ਮਗਰ ਇਹਦੇ?
ਮਗਰ ਕੱਟਾ ਜਾਂਦਾ ਵਿਖਾਉਣੇ ਆਪਾਂ ਉਹ ਗੁੜ।
ਮਗਰ ਕਟਾ।
ਹਾਂਜੀ,
ਲਓ ਜੀ, ਕੱਟਾ ਮਗਰ ਇਹਦੇ, ਠੀਕ ਆ। ਦੂਜਾ ਸੂਆ, ਕੋਈ ਨੌਵਾਂ ਦਿਨਾਂ ਦੀ, ਦਸਾਂ ਦਿਨਾਂ ਨੌਵਾਂ ਦਿਨਾਂ ਦੇ ਦਰਮਿਆਨ ਇਹਦਾ ਸੂਆ ਮੰਨ ਲਿਆ ਜੇ, ਦੂਜਾ ਹੀ ਸੂਆ। ਤੇ ਆਹ ਜਿਹੜਾ ਇਹਦਾ ਮੂੰਹ ਮੱਥਾ, ਫੇਸ ਕੁਆਲਿਟੀ ਜੇ, ਕੱਦ ਕਾਠ, ਹਾਈਟ ਬਿਲਕੁਲ ਤੁਹਾਡੇ ਸਾਹਮਣੇ
ਛੋਟਾ ਲੈ ਲਾ ਚੱਲ।
ਐ। ਪੱਕਾ ਨੌ ਕਿਲੋ ਇਸ ਵਕਤ।
ਮੈਂ ਕਿਹਾ ਸੰਧੂ ਸਾਹਿਬ ਚਵਾ ਕੇ ਦੇਣਾ, ਬੜਾ ਚੋਣ ਲੱਗਾ ਮੈਂ ਇਹਨੂੰ।
ਹਾਂ, ਝੋਟੀਆਂ ਦੇ ਤਕਰੀਬਨ ਤੁਹਾਨੂੰ ਦੂਜੇ ਦੂਜੇ ਸੂਏ ਦੇ ਵਿੱਚ ਮਾਲ ਜ਼ਿਆਦਾ ਹਨਾ, ਕੋਈ ਤੀਜੇ ਤੀਜੇ ਸੂਏ ਹੈਗੀਆਂ ਮੱਝਾਂ ਵਿੱਚ, ਬਾਕੀ ਦੂਜੇ ਸੂਏ।
ਸਾਰਾ ਮਾਲ ਹੀ ਸਾਫ ਸੰਧੂ ਸਾਹਿਬ, ਸੋਇਆ ਸੋਇਆ ਵੀ ਸੁਥਰਾ, ਗੱਬਣਾ ਵੀ ਚੰਗੀ। ਹਾਂ, ਦੂਜੇ ਤੀਜੇ ਬਾਕੀ ਦੂਜੇ ਸੂਏ ਸਾਰੀਆਂ ਹੀ।
ਹਾਂ ਠੀਕ ਆ, ਠੀਕ, ਇੱਕ ਮਿੰਟ ਜੀ।
ਇਹਦਾ ਬੱਚਾ ਸੰਧੂ ਸਾਹਿਬ ਜੀ ਆ ਜਿਹੜਾ ਆ ਵਿਖਾਏ, ਦੋ ਮਿੰਟ ਬਸ ਜੀ, ਦੋ ਮਿੰਟ ਰਹਿ ਗਿਆ।
ਲਓ ਵੀ
ਹਾਂ, ਆ ਬੱਚਾ ਸੰਧੂ ਸਾਹਿਬ।
ਬੱਚਾ ਦਾ ਤੁਹਾਨੂੰ ਦਿਖਾ ਦਈਏ। ਆਹ ਮਗਰ ਕੱਟਾ ਇਹਦੇ ਮੇਲ ਕਾਫ ਆ, ਕੋਈ ਨੌਵਾਂ ਦਿਨਾਂ ਦਾ ਲਾ ਲੇ, ਕੋਈ ਅੱਠਾਂ ਦਿਨਾਂ ਦਾ ਲਾ ਲੇ, ਹਫ਼ਤੇ ਦੇ ਆਣ ਬਣ ਜਿਹੜਾ ਸਮਾਂ ਹੈਗਾ।
ਹਾਂਜੀ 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 ਹਾਂਜੀ।
ਤੇ ਇਹ ਤੁਹਾਨੂੰ ਝੋਟੀ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਦੇ ਦੇ ਪਚਾਨਵੇਂ ਦੀ,
ਪਚਾਨਵੇਂ ਦੀ।
ਨੱਬੇ ਦੀ,
ਆਉਣ ਦੀ ਥੱਲੇ ਜੇ
ਸਤਾਸੀ ਲੈਣਾ ਜੀ, ਛੋਟ ਛਾੜ ਕਰਨੀ ਸਤਾਸੀ ਚੋਂ ਯਾਰ ਘੋਰ ਛੱਡ ਦਿਆਂਗੇ ਆਪਾਂ, ਕਿਹੜਾ ਕਿਸੇ ਨੂੰ ਮੋੜਨਾ।
ਛੋੜ ਛਾਟ ਕਰਨੀ ਆ ਹੈ। ਹਾਂ ਹਾਂ,
ਛਿਆਸੀ ਹਜ਼ਾਰ ਦੀ ਦੇ ਦਾਂਗੇ ਪੱਕੀ, ਠੀਕ ਹੈ ਜੀ,
ਪੂਰਿਆਂ ਚ ਜਾਂਦੀ ਹੈ ਪਚਾਸੀ ਪਚੂਸੀ ਦੇ ਘਰ ਚ।
ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਵੀ ਪਚਾਸੀ ਹਜ਼ਾਰ ਦੀ ਹੋ ਜੂਗੀ, ਠੀਕ ਆ।
ਹਾਂਜੀ ਸੰਧੂ ਸਾਹਿਬ ਦੂਜਾ ਸੂਆ ਝੋਟੀ, ਇੱਕ ਹਫ਼ਤੇ ਦੀ ਸੂਈ, ਜੇ ਝੂਠ ਵਾਲਾ ਨੌ ਦਸ ਕਿਲੋ, ਸੱਤ ਤੋਂ ਸਾਢੇ ਸੱਤ ਅੱਠ ਕਿਲੋ ਦੁੱਧ ਤਿਆਰ ਹੈ।
ਸੋ ਚੰਗੀ ਹੈ ਝੋਟੀ। ਹਾਂ, ਹਫਤੇ ਦੀ। ਹਾਂ, ਜਿਹੜਾ ਇਹ ਨੈਟ ਆਪਾਂ ਚਵਾਉਣਾ, ਠੀਕ ਆ ਜੀ।
ਹਾਂ, ਨੈਟ ਤੋਲ ਤੋਲ ਕੇ ਦੇਣਾ ਜਿਹੜਾ ਦੋ ਟਾਈਮਾਂ ਦਾ, ਠੀਕ। ਹਾਂ
ਤੇ ਇਹ ਸੱਤ ਸਾਢੇ ਸੱਤ, ਦੂਜਾ ਸੂਆ ਦੂਜਾ।
ਹਾਂ, ਅੱਠ ਹੀ ਹੈ ਪਰ ਸਾਢੇ ਸੱਤ ਆਪਾਂ ਦੇਣਾ, ਦੂਜਾ ਸੂਆ। ਹਾਂਜੀ, ਤਾਜੀ ਸੂਈ ਆ ਬਿਲਕੁਲ।
ਕਿੰਨੇ ਦਿਨਾਂ ਦੀ ਦੱਸੀ ਹੈ? ਕੋਈ ਦੋ ਚੌਂ ਦਿਨਾਂ ਚ,
ਹਾਂਜੀ, ਨਹੀਂ ਪੰਜਾਂ ਸੱਤਾਂ ਦਿਨ ਦੀ ਹੈਗੀ ਸੰਧੂ ਸਾਹਿਬ, ਹਫ਼ਤੇ ਦੇ ਅੰਦਰ ਬਾਹਰ।
ਹਫਤੇ ਦੇ ਅੰਦਰ ਬਾਹਰ ਹੀ ਆ। ਬੱਚਾ ਕੀ ਮਗਰ?
ਮਗਰ ਕੱਟਾ ਹੀ ਹੋਣੇ ਇਹਦਾ।
ਕੱਟਾ ਮਗਰ।
ਨਹੀਂ, ਕੱਟ ਕੱਟੀ ਜਾਂਦੀ ਮਗਰ।
ਲਿਓ, ਕੱਟੀ ਆ ਮਗਰ।
ਹਾਂਜੀ, ਕੱਟੀ।
ਸੋ ਦਿਖਾ ਦਾਂਗੇ। ਇਹ ਦੋਸਤੋ ਸੱਤ ਸਾਢੇ ਕੁ ਸੱਤ ਕਿਲੋ ਦੁੱਧ ਇਹਦੇ ਥੱਲੇ ਹੈਗਾ। ਹਫਤੇ ਦੇ ਆਣ ਬਾਣ ਜਿਹੜਾ ਸਮਾਂ ਹੋ ਗਿਆ ਆਹੋ ਨਾ, ਦਿਖਾ ਦਿੰਦੇ ਆ, ਠੀਕ ਆ ਜੀ।
ਆਹ ਬੱਚਾ ਜੀ ਇਹਦਾ ਇੱਕ ਨੰਬਰ ਵਾਲਾ। ਹਾਂਜੀ, ਆਪ
ਸੋ ਝੋਟੀ ਕਰੋ ਚੈੱਕ, ਠੀਕ ਆ ਜੀ। ਸੋ ਲਵੀ ਝੋਟੀ ਆ, ਦੂਜਾ ਸੂਆ ਤੇ ਆਹ ਠੀਕ ਆ।
ਸਭ ਸੰਗਲ ਪਾਇਆ ਸੀ ਉਹਨਾਂ, ਰੱਸੇ ਦਾ ਬੜਾ ਕਰਦੀ ਆ।
ਰਸਾ ਰੁਸਾ ਪਾਇਆ ਨਹੀਂ ਕਦੀ? ਹਾਂ ਬਿਲਕੁਲ।
ਲੈ ਲੈ ਲੈ।
ਲਿਆਓ ਜੀ, ਲਿਆਓ, ਕਿੱਧਰ ਲੈ ਚਲੇ ਜੇ? ਵੇਖਿਆ ਜੇ ਮੈਂ ਕਿਤੇ ਹੋਰ ਹੀ ਨਾ।
ਹਾਂ ਹਾਂ, ਬਸ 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 ਬਸ। ਚੋਣ ਚਾਣ ਬੜਾ ਸੰਧੂ ਸਾਹਿਬ।
ਲਓ ਠੀਕ, ਹਾਂ
ਹਾਂ, ਕੱਟੀ ਮਗਰ ਆ ਇੱਕ ਨੰਬਰ ਵਾਲੀ ਜਿੰਤੇ ਆ ਗਈ ਆ।
ਹਾਂ, ਲਓ ਜੀ, ਆਹ ਬੱਚਾ ਇਹਦਾ, ਠੀਕ ਆ ਜੀ।
ਹਾਂਜੀ,
ਕੱਟੀ ਫੀਮੇਲ ਤੁਸੀਂ ਦੇਖ ਲਓ। ਸੋ ਹਫਤੇ ਦਾ ਬੱਚਾ ਹੈਗਾ, ਮਗਰ ਕੱਟੀ ਆ। ਸੋ ਨੰਬਰ ਕਰਮ ਵਾਲੀ ਦਾ ਕੋਈ ਅੱਠਵਾਂ ਸੱਤਵਾਂ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਝੋਟੀ ਦੂਜਾ ਸੂਆ ਸੂਈ ਆ, ਸਾਢੇ ਕੁ ਸੱਤ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਕੋਈ ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ।
ਇਹ ਪਰਸੋਂ ਆਈ ਸੰਧੂ ਸਾਹਿਬ ਆਪਣੇ ਘਰੇ।
ਠੀਕ ਆ ਵੀਰੇ, ਠੀਕ ਆ ਜੀ।
ਹਾਂ ਜੀ, ਠੀਕ ਹੈ ਜੀ। ਹਾਂ, ਵਿਖਾ ਦਿਓ ਚੰਗੀ ਤਰ੍ਹਾਂ ਸਾਰੀ। ਠੰਡੀ ਠੰਡੀ ਬੜੀ, ਉਦਾਂ ਡਰਦੀ ਕੈਮਰੇ ਤੋਂ।
ਲੈ ਵੀ ਭਾਜੀ ਬੰਨ ਲਿਆ ਜੀ। ਲਓ ਵੀ ਪਿਆਰੀ ਝੋਟੀ ਆ। ਲੈ ਵੀ ਸੋਨੂੰ ਵੀਰ, ਜਾਂਦੇ ਜਾਂਦੇ ਮੁੱਲ ਵੀ ਦੱਸ ਦੇ ਕਿੰਨੇ ਦੀ ਦੇਣੀ ਆ।
ਸੰਧੂ ਸਾਹਿਬ ਮੁੱਲ ਭਾਵੇਂ ਪਚਾਸੀ ਕਰਾ ਲਓ, ਅੱਸੀ ਦੇ ਦੇਗੇ।
ਹਾਂ ਹਾਈ ਸ਼ਾਬਾਸ਼, ਕੋਈ ਜਾਇਜ਼ ਜਾਇਜ਼ ਕਰਕੇ ਦਈਏ ਗੱਲ ਕੇ ਹੈ ਹੋਰ ਕਰ ਦਈਏ ਪਝੱਤਰ ਦੀ।
ਛਿਹੱਤਰ ਹਜ਼ਾਰ ਰੁਪਇਆ ਲੈਣਾ ਸੰਧੂ ਸਾਹਿਬ, ਛਿਹੱਤਰ ਹਜ਼ਾਰ ਹੋਰ ਛੱਡ ਦਿਆਂਗੇ ਬਸ। ਹਾਂ ਪਝੱਤਰ ਲੈਣਾ, ਇਹ ਤੁਸੀਂ ਘੱਟ ਵਾਲਾ ਵੀਰ ਮੇਰਾ ਫੋਨ ਨਾ ਕੋਈ ਲਾਵੇ, ਠੀਕ ਹੈ ਜੀ।
ਠੀਕ ਆ।
ਇਹਨੇ ਦੀ ਦਿੰਦਾ ਨਹੀਂ ਕੋਈ, ਜੇ ਦੋ ਦਿਨ ਰਹਿ ਗਈ ਤਾਂ ਆਪਾਂ ਨੌ ਦਸ ਕਿਲੋ ਦੁੱਧ ਚਵਾ ਦੇਣਾ।
ਲਓ ਵੀ ਇਹ ਠੀਕ ਆ, ਪਝੱਤਰ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ, ਠੀਕ ਆ।
ਹਾਂਜੀ ਯੈਸ ਜੋ ਨੌ ਮਾੜੀ ਵਿਖਾਇਆ ਚੱਡਾ ਚੁੱਡਾ ਦਾ ਚੰਗੀ ਤਰ੍ਹਾਂ।
ਬਾਕੀ ਝੋਟੀ ਸਫਾਈਆਂ ਦੇ ਵਿੱਚ ਆ ਕਰਮਾਂ ਵਾਲੀ ਆ। ਤੁਸੀਂ ਲੇਵੇ ਦੀ ਸਫਾਈ ਵੇਖ ਲਓ, ਸਿੰਗ ਬੇਸ਼ੱਕ ਤੁਹਾਡੇ ਸਾਹਮਣੇ ਥੋੜਾ ਜਿਹਾ ਜਿਵੇਂ ਸਿੰਗ ਸਾਈਡ ਤੋਂ ਖੁੱਲਾ ਹੈ। ਬਾਕੀ ਝੋਟੀ ਮੂੰਹ ਮੱਥੇ ਲੱਗਦੀ ਆ, ਸੋਹਣਾ ਪਿੰਡਾ, ਕੋਈ ਮੇਰਾ ਭਰਾ ਲੈ ਜਾਊਗਾ, ਠੀਕ ਹੈ ਜੀ। ਨਵਾਂ ਅੰਗ ਆ, ਕੋਈ ਪੰਜ ਸੱਤ ਸੂਏ ਪੀਊਗਾ ਲਿਜਾ ਕੇ, ਠੀਕ ਆ।
ਪਰਸੋਂ ਤੜਕੇ ਦੀ ਇਹ ਮੈਂ ਸੂਈ ਸੰਧੂ ਸਾਹਿਬ, ਬੋਲਾ ਅੱਠ ਕਿਲੋ ਹੋਊਗਾ ਚੋਣ ਵਾਲਾ ਮੈਂ ਕੋਲੇ ਬੋਲਾ।
ਆ ਅੱਠ ਕਿਲੋ ਬੋਲਾ, ਪਰਸੋਂ ਦੀ ਸੂਈ ਆ, ਮਗਰ ਕੱਟਾ ਕੱਟੀ ਆ ਮਗਰ।
ਹਾਂ ਹਾਂ ਕੱਟੀ ਕੱਟੀ ਹੈ ਇਹ, ਮਗਰ ਕੱਟੀ ਹੈ ਤਕਰੀਬਨ।
ਲਓ ਵੀ ਮਗਰ ਕੱਟੀ ਆ। ਨੌਵੇਂ ਨੰਬਰ ਤੇ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ।
ਐ
ਤੀਜਾ ਸੂਆ
ਆ ਤੀਜਾ ਸੂਆ ਮੰਨ ਲਈ।
ਹਾਂ ਮੰਨ ਲਓ ਕਿ ਹੋਊਗੀ, ਉਹਦੀ ਗੱਲ ਕਰੋ ਹੁਣ, ਮੰਨ ਲਓ ਮੰਨ ਲਓ ਨਾ ਕਰੀ ਚੱਲੀਏ।
ਨਹੀਂ ਨਹੀਂ ਕੋਈ ਤੀਜੇ ਮੰਨ ਲਈ। ਨਹੀਂ ਨਹੀਂ ਮੰਨਣਾ ਨਹੀਂ, ਆਪੇ ਅਗਲਾ ਸਮਝ ਲਾ ਲਈ। ਨਹੀਂ ਡੰਗਰ ਅਗਲੇ ਕੀ ਯਾਰ।
ਸੋਨੇ ਬੋਲਾ ਕਿੰਨਾ ਇਹਦੇ ਥੱਲੇ?
ਇਹਦੇ ਲਈ ਬੋਲਾ ਸੰਧੂ ਸਾਹਿਬ ਅੱਠ ਨੌ ਕਿਲੋ ਹੋਊਗਾ ਤਿਆਰ।
ਠੀਕ ਆ ਬਾਈ।
ਫਿਰ ਤੇ ਉਹ ਦਿੰਦਾ, ਉਹ ਕੱਢ ਦੇਗਾ ਉੱਥੋਂ। ਚੋ ਬਾਲਟੀਆਂ ਫੜ ਮਾਲ ਚੋ, ਉਹ ਝੋਟੀ ਚੋ। ਨਿੱਕੀ ਬਾਲਟੀ ਲਿਆ ਝੋਟੀ ਚਵਾਓ ਉਹਨਾਂ ਨੂੰ।
ਚਵਾਈ ਚਬੂਈ ਇਹਨੂੰ ਵੀ ਫਿਰ ਅਖੀਰ ਹੀ ਲੱਗੀ ਹੈ।
ਸੰਧੂ ਸਾਹਿਬ ਚੋਣ ਤਾਂ ਗੱਲਾਂ ਗਾਂਹ ਦੀਆਂ ਹੀ ਨੇ, ਚੋਣ ਤੋਂ ਕੋਈ ਮਾੜੀ ਹੋਵੇ ਤਾਂ ਆਪਾਂ ਬੈਠੇ ਆ ਜੀ। ਹਾਂ
ਹਾਂ ਵੀ ਉਹ ਤਾਂ ਕਰਕੇ ਕੱਲੇ ਕੱਲੇ ਆਪਾਂ ਐਨੀਮਲ ਦਾ ਪਹਿਲਾਂ ਨੋਟ ਕਰਾਤਾ ਵੀ ਚਵਾਈਆਂ ਜਿਹੜੀਆਂ।
ਹਾਂਜੀ ਹਾਂਜੀ ਹਾਂ, ਮਾਲ ਜ਼ਿਆਦਾ ਫਿਰ ਵੀਡੀਓ ਬੜੀ ਲੰਮੀ ਹੋ ਜਾਣੀ ਸੰਧੂ ਸਾਹਿਬ।
ਲੈ ਵੀ ਸੋਨੇ ਵੀਰੇ, ਮੰਨ ਲਾ ਪਰਸੋਂ ਦੀ ਸੂਈ ਆ, ਬੋਲੇ ਬੋਲਾ ਜੇ ਕਰਮਾਂ ਵਾਲੀ ਥੱਲੇ
ਬੋਲਾ ਬੰਦਾ ਜੀ, ਖਵਾ ਕੇ ਘੱਲਾਂਗੇ ਕਿਸੇ ਨੂੰ, ਜੇ ਕੋਈ ਆਖੇਗਾ ਨਾ ਉਹ ਬੋਲਾ ਖਾਣਾ ਖਵਾ ਦਾਂਗੇ, ਚੌਂਕੀਆਂ ਨਾਲ ਖਵਾ ਕੇ ਘੱਲਾਂਗੇ।
ਆ। ਠੀਕ ਆ। ਆ ਚਮਚਿਆਂ ਵਾਲਾ। ਹਾਂ
ਹਾਂ ਚੋਣ ਬੜਾ ਸੰਧੂ ਸਾਹਿਬ, ਦੁੱਧ ਦਸ ਕਿਲੋ ਤੇ ਨਹੀਂ ਤੁਹਾਨੂੰ ਖਵਾ ਦਸ ਕਿਲੋ ਦੁੱਧ ਦੇ ਦੂਗੀ, ਗਿਆਰਾਂ ਵੀ ਦੇ ਸਕਦੀ, ਜ਼ਿਆਦਾ ਮੈਂ ਕਹਿੰਦਾ ਨਹੀਂ।
ਸ਼ੁਰੂਆਤ ਤਾਂ ਮੇਰੇ ਤੋਂ ਕਰੀ ਨਾ ਮਾੜਾ ਜਿਹਾ, ਮੈਨੂੰ ਵੀ ਤਾਂ ਪਤਾ ਲੱਗੇ। ਹਾਂ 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 ਆ ਚਲੋ ਦੁੱਧ ਤਾਂ ਦਸ ਗਿਆਰਾਂ ਕਿਲੋ ਆਂਦਾ ਕੀ ਹੈ, ਬਾਕੀ ਨਾੜਾਂ ਨੂੜਾਂ ਕਾਫੀ ਜ਼ਿਆਦੀਆਂ ਨੇ, ਚੋਣ ਚਾਣ ਪੋਲੀ।
ਹਾਂਜੀ ਹਾਂ ਬੜੀ ਚੋਣ, ਹਾਂ ਚੋਣ ਬੜਾ। ਲਾ ਬੱਚਾ ਮਣੇ ਧਾਰਾ ਮਾਰ ਦਈਏ, ਲਾਈ ਪੁੱਤਰ ਬੱਚਾ ਇੱਕ ਦੀਆਂ ਮਾਰ ਦੇਣੇ ਕੋਈ।
ਠੀਕ ਆ ਜੀ, ਠੀਕ ਆ।
ਹਾਂਜੀ ਸੌ ਸੌ ਇੱਕ ਪੰਜ ਦੀ ਦੇ ਦੇਈਏ।
ਇਹ ਤੁਹਾਨੂੰ ਵੀਰੇ ਕੀ ਮੁੱਲ ਦੱਸਿਆ ਤਾਂ? ਇੱਕ ਪੰਜ ਦੀ।
ਹਾਂਜੀ
ਹੋਰ ਕਰੀਏ ਮਾਨ ਤਾਂ ਆਉਣ ਦੀ ਥੱਲੇ।
ਲੱਖ ਦੀ ਪੰਜ ਹੀ ਹੋਰ ਛੱਡ ਪਾ,
ਮੈਂ ਨਾ ਹਜੇ ਵੀ ਐ ਲਾਲ ਟੱਕ ਤੇ ਸੂਈ ਹੋਏ ਲਿਆਈਏ ਥੱਲੇ
ਬਾਨਵੇਂ ਦੀ ਦੇ ਦਾਂਗੇ ਬਸ, ਬਾਨਵੇਂ ਹਜ਼ਾਰ।
ਹੈ, ਦੇਖ ਲਾ।
ਮੈਂ ਬਸ ਚੰਗੀ ਹੈ, ਦਿੰਦਾ ਨਹੀਂ ਕੋਈ ਬਾਹਰੋਂ, ਦਸ ਗਿਆਰਾਂ ਕਿਲੋ ਦੁੱਧ ਦਿੱਤੀ ਹੈ ਨਾ।
ਅੱਛਾ ਦਸ ਗਿਆਰਾਂ ਕਿਲੋ ਦੁੱਧ ਦਿੱਤੀ ਜਾਊਗੀ।
ਹਾਂ ਚੋਣ ਬੜਾ ਵੇਖਿਆ ਵੇਖਿਆ ਤਾਂ ਚਲੋ ਆਪਾਂ ਗਾਂ ਤੋਰ ਲਈਏ, ਬਾਨਵੇਂ ਹਜ਼ਾਰ ਦੀ ਦੇ ਦਾਂਗੇ, ਠੀਕ ਹੈ।
ਹੂੰ ਬਾਨਵੇਂ ਦੀ।
ਹਾਂਜੀ ਹਾਂ ਇੱਧਰ ਵੇਖਿਆ, ਚਲੋ ਵਿਖਾਇਆ, ਉਹਨੇ ਖਿੱਚ ਦਿੱਤਾ ਕੰਮ ਮੁੰਡੇ ਨੇ।
ਲੈ ਵੀ ਕੱਢ ਲਾ ਵੀਰ, ਤੋਰ ਲਾ। ਠੀਕ ਆ। ਸੋ ਚਵਾਈ ਆਪਾਂ ਦਿਖਾ ਦਈਏ ਮਾੜੀ ਜੀ। ਆਹ ਦੇਖ
ਚੱਲ ਅਗਲਿਆਂ ਦੀ ਮਾਰ ਪੁੱਤਰ, ਹਜੇ ਤੇ ਮੈਂ ਨਹੀਂ ਆਉਣਾ, ਦੁਬਾਰਾ ਵਿਖਾਵਾਂਗੇ ਸੰਧੂ ਸਾਹਿਬ।
ਲੈ ਵੀ ਅਖੀਰ ਹੋਈ ਪਈ ਹੈ, ਚਵਾਈ ਬਹੁਤ ਵਧੀਆ, ਠੀਕ ਆ। ਮੋਟੀ ਧਾਰ, ਅਗਲੇ ਪਿਛਲੇ ਥਣਾਂ ਦੀ ਕੋਈ ਭੋਰ ਨਹੀਂ, ਨਾ ਕੋਈ ਛੱਟਾ। ਸੋ ਵਿਖਾ ਦਿੱਤੀ ਹੈ ਚੰਗਾ ਜੀ, ਕਿਉਂਕਿ ਸਾਰੇ ਪਸ਼ੂਆਂ ਦੀ ਚਵਾਈ ਚੰਗੀ ਆ।
ਗਾਂ ਮੁੜ ਕੇ ਕੁਲਦੀਪ ਇੱਥੇ ਬੰਦ ਵੀਰਾਂ ਨੂੰ ਗਾਂ ਮੱਝ ਚਵਾ ਦੇ ਝੋਟੀ।
ਸੋ ਕੱਲੇ ਕੱਲੇ ਐਨੀਮਲ ਦੀ ਵਿਖਾਉਣੀ ਔਖੀ ਆ। ਇੱਧਰ ਇੱਕ ਵਹਿੜ ਤੁਹਾਨੂੰ ਤੋਰ ਕੇ ਦਿਖਾ ਦਿੰਦੇ।
ਸੰਧੂ ਸਾਹਿਬ ਪਰਸੋਂ ਪਰਸੋਂ ਦੀ ਸੂਈ ਆ ਤੜਕੇ ਦੀ।
ਇਹ ਗਾਂ ਦਾ ਕੀ ਵੇਰਵਾ?
ਹਾਂਜੀ, ਬੱਚਾ ਬੱਚਾ ਮਗਰ ਵਿਖਾਉਣੇ ਬੱਚਾ ਵੀ।
ਪਰਸੋਂ ਦੀ ਤੜਕੇ, ਬੱਚਾ ਬੱਚਾ ਮਗਰ।
ਹਾਂਜੀ,
ਆਪਾਂ ਕੀਤੀਆਂ ਦੋ ਤਿੰਨ ਕੋਈ ਚਵਾਈਆਂ ਕਿ
ਦੋ ਚਵਾਈਆਂ ਹੋਈਆਂ ਜੀ। ਚੋਣ ਚਾਣ ਬੜਾ ਜੇ ਝੂਠ ਵਾਲਾ ਫਿਰ ਸਤਾਰਾਂ ਅਠਾਰਾਂ ਕਿਲੋ ਬੋਲਾ, ਦਸ ਬਾਰਾਂ ਕਿਲੋ ਤਿਆਰ ਹੈਗਾ ਜੀ।
ਆ ਦਸ ਬਾਰਾਂ ਕਿਲੋ ਬੋਲਾ, ਠੀਕ ਆ
ਹਾਂਜੀ ਹਾਂ, ਜਿਵੇਂ ਵੀਡੀਓ ਸਾਰੇ ਮੈਂ ਚਲੋ ਕਿਸੇ ਨੂੰ ਨਹੀਂ ਆਂਦਾ ਵੀ ਹੁਣ ਐਡਾ ਚੱਡਾ ਵੇਖ ਕੇ ਅਗਲਾ ਆਂਦਾ ਵੀਹ ਕਿਲੋ, ਹਾਂ ਸੋਲਾਂ, ਹਾਂ ਨੋਟ ਕਰਾ ਦਿੰਦੇ, ਪਰ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਹੈਗਾ ਥੱਲੇ।
ਠੀਕ ਆ। ਅਠਾਰਾਂ ਸੋਲਾਂ ਕਿਲੋ ਬੋਲੇ ਦੇ ਵਿੱਚ ਵੀ ਨੋਟ ਕਰਾ ਦਿੰਦੇ ਆ। ਹਾਂ ਲਓ ਵੀ ਇਹ ਗਾਂ ਦਾ ਦੋਸਤੋ ਤੀਜਾ ਸੂਆ ਤੇ ਸੂਈ ਕਰਮਾਂ ਵਾਲੀ ਕੋਈ ਕੱਲ ਪਰਸੋਂ ਦੀ ਆ, ਬੱਚਾ ਮਗਰ ਆਪਣੇ ਘਰੇ ਇੱਥੇ ਪਈ ਆ ਜੇਰ ਫਾਰਮ ਤੇ ਹੀ।
ਪਰਸੋਂ ਦੀ ਸੂਈ ਆ, ਜੇਰ ਦੀ ਆਪਣੇ ਕੋਲ ਵੀਡੀਓ ਪਈ ਆ ਜੀ, ਆਪਣੇ ਘਰੇ ਸੂਈ ਆ। ਹਾਂ, ਜੇਰ ਦੀ ਵੀਡੀਓ ਹੈਗੀ ਆਪਣੇ ਕੋਲ, ਠੀਕ ਹੈ ਜੀ।
ਠੀਕ ਆ। ਬਾਕੀ ਥਣ ਕਰਮ ਵਾਲੀ ਨੂੰ ਬਿਲਕੁਲ ਮੁੱਠੀ ਮੁੱਠੀ ਲੱਗਾ, ਠੀਕ ਆ ਜੀ। ਜਿਵੇਂ ਆਪਾਂ ਗੱਲ ਕਰਦੇ ਨੇ ਵੀ ਵਹਿੜਾਂ ਗਾਵਾਂ ਗੋਕਾ ਥਣਾਂ ਦੇ ਨਾਲ ਹੀ ਆ, ਥਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ।
ਚਲੋ ਲੈ ਜਾ ਬੱਚੇ,
ਤੇ ਬਾਰਾਂ ਤੇਰਾਂ ਬਾਰਾਂ ਕਿਲੋ ਬੋਲੇ ਤੇ ਇਸ ਵਕਤ ਸਟਾਰਟਿੰਗ ਹੋਈ ਆ। ਕ੍ਰਾਸ ਬਰੀਡ ਆ, ਕੋਈ ਜਰਸੀ ਨਾਲ ਐਚਐਫ ਦਾ ਕ੍ਰਾਸ ਲਾ ਲੇ ਮੇਰਾ ਭਰਾ, ਕਿਰਾਏ ਕ੍ਰਾਸ ਬਰੀਡ ਆ।
ਆ ਬੱਚਾ ਕਰੀ ਪਰੇ ਪੁੱਤ ਹਮੇ ਇੱਧਰ, ਉਹ ਬੱਚਾ ਪਰ ਕਰ।
ਆ ਬੱਚਾ ਜੇ ਮਗਰ, ਠੀਕ ਆ। ਲੈ ਵੀ ਸੋਨੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਸਾ ਮੁੱਲ ਕਰਾ ਲਓ ਭਾਵੇਂ ਸੱਤਰ, ਭਾਵੇਂ ਕਰਾ ਲਓ ਪੈਂਹਠ, ਬਾਹਠ ਹਜ਼ਾਰ ਰੁਪਇਆ ਲੈਣਾ ਆਂਦਾ ਜੀ।
ਹਾਂ ਆ ਹਾਂ
ਦੁੱਧ ਪਤਾ ਨਹੀਂ ਨੇ ਵੀਹ ਦੇਣਾ ਅਠਾਰਾਂ ਦੇਣਾ, ਆਪੇ ਅਗਲੇ ਸਮਝ ਲਾ ਲੈਣੇ, ਠੀਕ ਹੈ ਜੀ।
ਹੂੰ ਹੂੰ ਹੂੰ
ਹਾਂ, ਆਪਾਂ ਇਸ ਟਾਈਮ ਦਸ ਗਿਆਰਾਂ ਕਿਲੋ ਤੋਲ ਕੇ ਦੇਣਾ ਥੱਲੇ। ਚੋਣ ਵੇਖੋ ਬੱਚੀ ਨਹੀਂ ਲੱਗਾ ਵੈੜ ਨੂੰ, ਨਾੜੂ ਤੇ ਬੱਚਾ ਨਾਲ ਬੱਚਾ ਨਾੜੂ ਵਾਲਾ ਵਿਖਾ ਦਿਆ ਕਰੋ ਜੀ।
ਠੀਕ ਆ ਜੀ।
ਕਈ ਵੀਰਾਂ ਦੇ ਨਾੜੂ ਟੁੱਟਾ ਹੁੰਦਾ, ਨਾੜੂ ਤਾਂ ਵੈਸੇ ਜਾਨਵਰ ਖਿੱਚ ਦਿੰਦਾ, ਪਰ ਇਹਦਾ ਤਿਆਰ ਜੀ ਨਾਲ ਨਾੜੂ।
ਹਾਂ ਆ ਨਾੜੂ ਹੈਗਾ ਨਾਲ, ਗਿੱਲਾ ਨਾੜੂਆ ਨਾਲ, ਠੀਕ ਆ ਬਾਈ।
ਹਾਂ ਠੀਕ, ਹਾਂ ਗਿੱਲਾ ਨਾੜੂ, ਠੀਕ ਹੈ। ਹਾਂ, ਬਾਹਠ ਹਜ਼ਾਰ ਰੁਪਇਆ ਲੈਣਾ ਇਹਦਾ।
ਬਾਹਠ ਹਜ਼ਾਰ
ਹਾਂਜੀ,
ਕੋਈ ਜਾਇਜ਼ ਦਈਏ, ਬਾਹਠ ਹਜ਼ਾਰ ਲੈਣਾ।
ਸੱਠ ਸੱਠ ਨਹੀਂ ਜਾਇਜ਼ ਜੀ, ਮੰਨੀ ਮੰਨੀ ਗੁੰਜਾਇਸ਼ ਹੀ ਨਹੀਂ ਹੈਗੀ ਸੰਧੂ ਸਾਹਿਬ।
ਹੋਰ ਕਰਦੇ ਛੋਟ, ਮੰਨ ਲਾ ਮੰਨੀ ਦੀ ਹੁੰਦੀ ਏ, ਕਰਦੇ ਕਰਦੇ ਆਹੋ ਆਹ ਹੈ ਆਹ ਲੈਸ ਕਰਕੇ ਦਈਏ ਮਾਲ।
ਯਾਰ ਕੋ ਛੱਡ ਦਿਆਂਗੇ, ਯਾਰ ਕੋ ਛੱਡ ਦਿਆਂਗੇ ਬਸ। ਹਾਂ, ਇਹ ਘੱਟ ਨਾ ਮੇਰਾ ਵੀਰ, ਹੱਥ ਜੋੜ ਕੇ ਬੇਨਤੀ।
ਇੱਕ ਘੱਟ ਸੱਠ ਦੀ ਹੋ ਗਈ।
ਹਾਂ, ਇੱਕ ਘੱਟ ਸੱਠ ਲੈਣਾ। ਹਾਂ, ਜਿਹਨੂੰ ਵਾਰਾ ਖਾਵੇ ਲੈ ਜੇ।
ਲਓ ਇੱਕ ਘੱਟ ਸੱਠ
ਹਾਂ, ਦੁੱਧ ਵੀਹ ਕਿਲੋ ਹੀ ਬੈਠ ਦੇਣਾ, ਪਰ ਆਪਾਂ ਦੱਸਦੇ ਨਹੀਂ ਹੁੰਦੇ ਭਾਜੀ ਨੇ ਕਿੰਨਾ ਦੁੱਧ ਦੇਣਾ, ਠੀਕ ਹੈ ਜੀ।
ਆਹ ਠੀਕ ਹੈ ਜੀ।
ਹਾਂ, ਬੜਾ ਚੋਣ ਚਾਣ ਲੱਗਾ।
ਲਓ ਵੀ ਇੱਕ ਘੱਟ ਸੱਠ ਦੀ ਇਹ ਤੁਹਾਨੂੰ ਗਾਂ ਮਿਲ ਜੂਗੀ।
ਹਾਂਜੀ,
ਚੰਗੇ ਐਨੀਮਲ ਨੇ ਵੈਸੇ, ਸਾਰੇ ਪਸ਼ੂ ਸਾਫ ਸੁਥਰੇ ਆ। ਮਈਆਂ ਅੱਜ ਦੋ ਹੀ ਜਿਹੜੀਆਂ ਗੱਬਣ ਸੀ ਟੁਕੀਆਂ, ਬਾਕੀ ਮਾਲ ਸਾਰਾ ਸੂਆ ਸਵਾਇਆ।
ਨਿੱਕੀ ਬਾਰ ਤੇ ਲਿਆ ਤੋੜਦੇ ਆਪਾਂ ਬਾਹਰ ਮੱਝ ਚਵਾ।
ਰੇਟ ਹਰੇਕ ਤਰ੍ਹਾਂ ਦੇ ਆ, ਤਕਰੀਬਨ ਜਿਵੇਂ ਸੱਠ ਹਜ਼ਾਰ ਤੋਂ ਸਟਾਰਟ ਹੋ ਕੇ ਤੇ ਮੈਨੂੰ ਲੱਗਦਾ ਵੀ ਇੱਕ ਅਠਾਰਾਂ ਇੱਕ ਲੱਖ ਵੀਹ ਹਜ਼ਾਰ ਤੱਕ ਮੁੱਲ ਅੱਜ ਇਸ ਕਿੱਲੇ ਤੇ ਮੌਜੂਦ ਆ। ਬਾਕੀ ਅੱਸੀ ਪਚਾਸੀ ਅੱਸੀ ਪਚਾਸੀ ਦਾ ਪੜਤਾ ਵੀ ਆ, ਪਝੱਤਰ ਹਜ਼ਾਰ ਦੀ ਝੋਟੀ ਵੀ ਮਿਲ ਜੂਗੀ ਤੁਹਾਨੂੰ। ਹਰੇਕ ਤਰ੍ਹਾਂ ਦਾ ਐਨੀਮਲ ਆ, ਜਿੰਨੇ ਕੁ ਪੈਸੇ ਕਿਸੇ ਸੱਜਣ ਵੀਰ ਨੇ ਲਾਉਣੇ ਆ ਉਸ ਹਿਸਾਬ ਵੰਡ ਦਾ ਪਸ਼ੂ ਤੁਹਾਨੂੰ ਮਿਲ ਜੂਗਾ ਅੱਜ ਇਸ ਕਿੱਲੇ ਤੋਂ। ਲੈ ਵੀ ਸੋਨੇ, ਇਹ ਅੱਜ ਮਾਲ, ਇਹ ਅੱਜ ਪਸ਼ੂ ਸੀ ਆਪਣੇ ਕੋਲ।
ਹਾਂਜੀ, ਆਪਣੇ ਕੋਲ ਇਸ ਟਾਈਮ ਦਸ ਡੰਗਰ ਤਿਆਰ ਹੈ ਜੀ।
ਠੀਕ ਹੈ ਵੀਰੇ, ਠੀਕ ਆ।
ਹਾਂ, ਸਣੇ ਗਾਂ ਆ ਫੜੋ ਕੁਲਦੀਪ।
ਲਓ ਵੀ ਠੀਕ ਆ ਜੀ। ਸੋ ਇਹ ਗੱਲਬਾਤ ਸੀ। ਸੋ ਵੀਡੀਓ ਮੇਰਾ ਭਰਾ ਇੱਕ ਦੋ ਵਾਰੀ ਤਸੱਲੀ ਨਾਲ ਵੇਖ ਲਿਆ ਜੇ, ਉਸ ਤੋਂ ਬਾਅਦ ਆਪਣਾ ਸਲਾਹ ਮਸ਼ਵਰਾ ਕਰਕੇ ਪਾਈ ਬਿਆਨਾ ਕਰਕੇ ਇੱਥੇ ਵਿਜ਼ਿਟ ਕਰੋ।
ਸਭ ਸਭ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਵੀ ਆਨਲਾਈਨ ਦਾ ਪਰਹੇਜ਼ ਕਰੋ, ਵੇਖ ਕੇ ਲੈ ਜਾਓ, ਠੀਕ ਹੈ ਜੀ।
ਆਹ
ਠੀਕ ਹੈ, ਜਿੰਨਾ ਦੁੱਧ ਦੱਸਿਆ ਦੋ ਟਾਈਮ ਲੈ ਜਾਓ, ਤਿੰਨ ਟਾਈਮ ਚੋ ਕੇ ਲੈ ਜਾਓ, ਮਿਣ ਕੇ ਲੈ ਜਾਓ, ਠੀਕ ਹੈ ਜੀ।
ਬਸ ਬਸ
ਹਾਂ ਠੀਕ ਹੈ ਜੀ। ਵੀਰ ਮੁੜ ਕੇ ਕਹਿੰਦੇ ਵੀ ਇੰਜ ਉਂਝ, ਆਪਾਂ ਆਨਲਾਈਨ ਘੱਲਦੇ ਨਹੀਂ, ਠੀਕ ਹੈ ਜੀ।
ਹੂੰ
ਕੋਈ ਕਮੈਂਟ ਇੱਕ ਵੀਰ ਕਰਨ ਦਾ ਇਹ ਆਨਲਾਈਨ ਤੁਸੀਂ ਘੱਲਦੇ ਨਹੀਂ ਤੇ ਵੀਡੀਓ ਕਾਹਦੇ ਵਾਸਤੇ ਪਾਉਂਦੇ? ਮੈਂ ਉਹਨਾਂ ਨੂੰ ਆਖਾਂ ਕੀ ਹੈਗਾ ਸਿਆਣਾ ਮਿਆਣਾ ਬੰਦਾ, ਠੀਕ ਆ, ਵੱਡਾ ਆਪਾਂ ਕੁਝ ਕਹਿ ਨਹੀਂ ਸਕਦੇ ਉਹਨੂੰ।
ਹੂੰ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਵੇਖੋ ਮਤਲਬ ਸੌ ਹੱਥ ਰਸਾ ਸਿਰੇ ਤੇ ਗੰਢ, ਇੱਕ ਗੱਲ ਹੀ ਕਰਤੀ ਵੀ ਇੱਥੇ ਆਣ ਕੇ ਆਪਦਾ ਪਸ਼ੂ ਲਾਓ, ਕਿਉਂਕਿ ਲੱਖਾਂ ਰੁਪਈਆ ਲਾਉਣਾ।
ਠੀਕ ਹੈ ਜੀ। ਸਿਰੇ ਤੇ ਹਾਂ ਲੱਖਾਂ ਰੁਪਏ ਜੇ ਅੱਸੀ ਨੱਬੇ ਲੱਖ ਸਾਨੂੰ ਦੇ ਸਕਦੇ, ਪੰਜ ਸੌ ਸੱਤ ਸੌ ਤੇਲ ਪਿੱਛੇ ਨਾ ਵੇਖਣ ਕਰਨਾ। ਠੀਕ ਹੈ, ਕਿੱਡੀ ਗੱਲ ਹੈ।
ਕਿੱਡੀ ਕੁ ਗੱਲ ਆ ਹਨਾ।
ਮੁੜ ਕੇ ਤੁਹਾਨੂੰ ਕੋਈ ਫੋਨ ਲਈ ਜਾਂਦਾ, ਰਾਜ ਇੰਜ ਕਰ ਲਿਆ ਉਹਨੇ, ਇੰਜ ਕਰ ਲਿਆ।
ਹਾਂ, ਹਜ਼ਾਰ ਚ ਪੰਜ ਸੌ ਹਜ਼ਾਰ ਚ।
ਵਪਾਰੀ ਕੋਈ ਨਹੀਂ ਮਾੜਾ ਹੁੰਦਾ।
ਹਾਂਜੀ,
ਹਾਂ, ਵਪਾਰੀ ਕੋਈ ਵੀ ਨਹੀਂ ਵੀਰ ਮਾੜਾ, ਨਾ ਹੀ ਕਿਸੇ ਦਾ ਜੀ ਕਰਦਾ ਮੇਰਾ ਗਾਹਕ ਖਰਾਬ ਹੋਵੇ।
ਨਹੀਂ ਨਹੀਂ, ਦੁਕਾਨਦਾਰੀ ਵੇਖੋ ਅਗਲੀ ਕਰਨ ਡਿਆ, ਕੋਈ ਚਾਹੂਗਾ ਮਾੜੀ ਦੁਕਾਨਦਾਰੀ ਕਰੀਏ।
ਹਾਂ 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 ਦੋ ਢਾਈ ਸਾਲ ਆਪਾਂ ਨੂੰ ਵੀਡੀਓ ਪਾਉਂਦੇ ਅਜੇ ਤੱਕ ਲਾਮਾ ਨਹੀਂ ਕਿਸੇ ਦਾ ਵੀ ਆਇਆ। ਠੀਕ ਹੈ ਜੀ।
ਲੈ ਵੀ ਸੋਨੇ, ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਆਪਣਾ ਨੰਬਰ ਸੰਧੂ ਸਾਹਿਬ ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ ਆਪਣਾ।
ਠੀਕ ਹੈ ਮਹਾਰਾਜ।
ਹਾਂਜੀ, ਠੀਕ ਹੈ।
ਲਓ ਵੀ ਇਹ ਗੱਲਬਾਤ ਆ, ਬਾਕੀ ਆਓ ਨਰਕ ਪਰਖਾ ਤਸੱਲੀ ਕਰੋ। ਅੱਜ ਇਸ ਵੀਡੀਓ ਵਿੱਚ ਫਿਲਹਾਲ ਦੋਸਤੋ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।